ਭਾਈ ਅੰਮ੍ਰਿਤਪਾਲ ਸਿੰਘ ਨੂੰ ਐਨਐਸਏ ਲਾ ਕੇ ਜੇਲ੍ਹ 'ਚ ਰੱਖਿਆ ਤੇ ਉਹਦੀ ਮਾਤਾ ਦਾ ਕੀ ਕਸੂਰ ਆ? ਉਹਨੂੰ ਕਿਉਂ ਰੋਕਿਆ ਜਾ ਰਿਹਾ? ਉਹ ਤਾਂ ਆਪਣੀ ਧੀ ਨੂੰ ਮਿਲਣ ਚੱਲੇ ਸੀਗੇ, ਆਪਦੇ ਦੋਹਤੇ ਨੂੰ ਦੇਖਣ ਜਾਏ ਸੀ ਜਿਹੜਾ ਛੋਟਾ ਜਿਹਾ ਹੈਗਾ। ਡਰ ਪਤਾ ਨਹੀਂ ਕਿਹੜੀ ਚੀਜ਼ ਦਾ ਪਿਆ ਆ ਕਿ ਉਹ ਭਾਈ ਅੰਮ੍ਰਿਤਪਾਲ ਤੋਂ ਵੀ ਡਰਦੇ ਸੀ, ਹੁਣ ਉਹਦੇ ਪਰਿਵਾਰ ਤੋਂ ਵੀ ਡਰ ਕੇ।
ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਨੋਟਿਸ ਆਇਆ ਹੋਵੇ ਕਿ ਭਾਈ ਤੁਸੀਂ ਇੰਨੇ ਦਾਇਰੇ ਦੇ ਵਿੱਚ ਘੁੰਮ ਸਕਦੇ ਹੋ, ਤੁਸੀਂ ਦਿੱਲੀ ਤੋਂ ਗਾਂਹ ਨਹੀਂ ਜਾ ਸਕਦੇ ਜਾਂ ਦਿੱਲੀ ਤੋਂ ਕੋਈ ਜਹਾਜ਼ ਫੜ ਕੇ ਕਿਸੇ ਦੇਸ਼ ਵਿਦੇਸ਼ ਦੇ ਵਿੱਚ ਨਹੀਂ ਜਾ ਸਕਦੇ, ਇਦਾਂ ਦਾ ਨੋਟਿਸ ਸੀਗਾ ਤੁਹਾਡੇ ਕੋਲ?
ਉਹਨਾਂ ਨੂੰ ਸਿਰਫ ਇਸੇ ਕਰਕੇ ਸਜ਼ਾ ਦਿੱਤੀ ਜਾ ਰਹੀ ਹੈ ਕਿ ਉਹ ਭਾਈ ਅੰਮ੍ਰਿਤਪਾਲ ਦੀ ਮਾਤਾ ਆ, ਕਿਉਂਕਿ ਉਹਨਾਂ ਦੇ ਉੱਤੇ ਕੋਈ ਇਸ ਦੇਸ਼ ਦੇ ਅੰਦਰ ਕੋਈ ਇਦਾਂ ਦਾ ਮੁਕੱਦਮਾ ਨਹੀਂ ਜਿਹਦੇ ਵਿੱਚ ਮਾਤਾ ਜੀ ਲੋੜੀਂਦੇ ਹੋਣ, ਕੋਈ ਉਹਨਾਂ ਤੇ ਬਾਈ ਨੇਮ ਐਫ ਆਈ ਆਰ ਨਹੀਂ ਹੈਗੀ।
ਕੀ ਇਹ ਸਮਰਥਕਾਂ ਨੂੰ ਡਰਾਇਆ ਜਾ ਰਿਹਾ ਕਿ ਉਹਦੀ ਮਾਤਾ ਨੂੰ ਰੋਕ ਲੈਣਾ, ਉਹਦੀ ਘਰ ਦੀ ਨੂੰ ਰੋਕ ਲੈਣਾ? ਇੱਕ ਤੁਹਾਡੇ ਤੇ ਇਹ ਵੀ ਕਹਿੰਦੇ ਕਿ ਬੀਜੇਪੀ ਨੇ ਸੈਟਿੰਗ ਦੇ ਨਾਲ ਬੰਦੇ ਆ ਗਏ, ਇਹ ਤਾਂ ਬੀਜੇਪੀ ਦੀ ਬੀ ਟੀਮ ਆ। ਇੱਕ ਜਿਵੇਂ ਅਕਾਲੀ ਦਲ ਬਾਦਲ ਕੇ ਕੰਮ ਕਰਦੇ ਸੀ, ਉਦਾਂ ਹੀ ਇਹ ਕੰਮ ਕਰਨਗੇ, ਰਲ ਕੇ ਚੱਲਣਗੇ। ਤੇ ਤੁਹਾਡੀ ਤਾਂ ਫਿਰ ਉਹ ਇੱਕ ਤਰ੍ਹਾਂ ਦੀ ਸਾਂਝ ਜੋੜ ਦਿੰਦੇ ਆ, ਸਾਂਝ ਵਾਲਿਆਂ ਨੂੰ ਵੀ ਰੋਕ ਲੈਣਾ, ਫਿਰ ਇਹ ਹੈਰਾਨੀਜਨਕ ਗੱਲ ਲੱਗਦੀ।
ਉਹ ਤਾਂ ਜੇਲ੍ਹ 'ਚ ਬੈਠਾ, ਉਹਨੂੰ ਤਾਂ ਬੋਲਣ ਦਾ ਕੋਈ ਅਧਿਕਾਰ ਨਹੀਂ ਹੈਗਾ, ਤੇ ਉਹ ਬੀਜੇਪੀ ਨਾਲ ਕਿੱਦਾਂ ਰਲ ਗਿਆ?
ਫਿਰ ਉਹ ਲੋਕ ਕੌਣ ਨੇ, ਤੁਹਾਡੇ ਸਬੰਧ ਕਿਸ ਤਰੀਕੇ ਦੇ ਨਾਲ ਜੋੜ ਰਹੇ?
ਕਿਹੜੀ ਬੀਜੇਪੀ?
ਜੇਕਰ ਉਦੋਂ ਉਹਨਾਂ ਦੀ ਧਰਮ ਪਤਨੀ ਨੂੰ ਰੋਕਿਆ ਗਿਆ ਤੇ ਉਦੋਂ ਵੀ ਜਿਹੜੀਆਂ ਸਵਾਲ ਉੱਠੇ, ਲੋਕਾਂ ਨੇ ਪੁੱਛਿਆ ਤੇ ਕੋਈ ਜਵਾਬ ਨਹੀਂ। ਤਾਂ ਮੈਂ ਕਹਿੰਦਾ ਵੀ ਫਿਰ ਕਿਹੜੀਆਂ ਸਰਕਾਰਾਂ ਨੇ? ਫਿਰ ਤੁਸੀਂ ਕਹਿੰਦੇ ਵੀ ਲੋਕ ਜਿਹੜੇ ਆ ਕਾਨੂੰਨ ਤੋਂ ਬਾਹਰ ਨੇ, ਤੇ ਫਿਰ ਮੈਨੂੰ ਲੱਗਦਾ ਵੀ ਸਾਨੂੰ ਕੋਈ ਇਹ ਵੀਰ ਤਾਂ ਦੱਸੇ ਨਾ ਵੀ ਕਾਨੂੰਨ ਨਾਂ ਦੀ ਚੀਜ਼ ਕਿਹੜੀ ਰਹਿ ਗਈ ਅੱਜ ਸਾਡੇ ਇੱਥੇ ਮੁਲਕ ਦੇ ਵਿੱਚ।
ਭਾਰਤ ਦੇ ਵਿੱਚ ਬੜੇ ਅਜਿਹੇ ਬੰਦੇ ਨੇ ਜਿਹੜੇ ਵੱਡੇ ਵੱਡੇ ਕ੍ਰਾਈਮ ਕਰ ਜਾਂਦੇ ਨੇ। ਤੁਹਾਨੂੰ ਕਰ ਲੈਣੇ ਸਵਾਲ ਕਿ ਉਹ ਕ੍ਰਾਈਮ ਕਰਕੇ ਕਹਿੰਦੇ ਕਿ ਵਿਦੇਸ਼ ਪਹੁੰਚ ਗਏ, ਭਾਈ ਤੁਹਾਡੇ ਵਾਲਿਆਂ ਨੂੰ ਜਾਣ ਨਹੀਂ ਦਿੰਦੇ ਕਿ ਉਹ ਕਿਵੇਂ ਪਹੁੰਚ ਜਾਂਦੇ ਨੇ, ਉਹਨਾਂ ਕੋਲ ਕਿਹੜੀ ਗਿੱਦੜ ਸਿੰਗੀ ਹੁੰਦੀ ਹੈ?
ਭੱਜਦੇ ਨਹੀਂ, ਇਹ ਆਪ ਲੈ ਕੇ ਜਾਂਦੇ ਆ ਉਹਨਾਂ ਨੂੰ ਬਾਹਰ, ਉਹਨਾਂ ਨੂੰ ਸੇਫ ਕਰਨ ਲਈ ਲੈ ਕੇ ਜਾਂਦੇ ਆ।
ਤੁਸੀਂ ਇਹ ਕੀ ਮੰਨਦੇ ਹੋ ਕਿ ਉਹਨਾਂ ਨੇ ਅਜਿਹਾ ਗੁਨਾਹ ਕਰ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਨਮ ਦਿੱਤਾ, ਜਾਂ ਕੋਈ ਅਜਿਹਾ ਹੋਰ ਕੋਈ ਗੁਨਾਹ ਕਰ ਦਿੱਤਾ, ਜਾਂ ਫਿਰ ਇਲੈਕਸ਼ਨ 'ਚ ਖੜ ਕੇ ਗਲਤੀ ਕਰ ਦਿੱਤੀ ਆ ਕਿ ਉਹਨਾਂ ਨੇ ਇੱਕ Mp ਜਿਹੜੀ ਬਣਾ ਕੇ ਉਹਨਾਂ ਨੇ ਸੀਟ ਖੋਹ ਲਈ ਆ, ਜਾਂ ਐਮਐਲਏ ਦੀਆਂ ਚੋਣਾਂ ਲੜਦੇ, ਕੀ ਗੁਨਾਹ ਕੀ ਹੈ?
ਭਾਈ ਅੰਮ੍ਰਿਤਪਾਲ ਸਿੰਘ ਦਾ ਇਹੀ ਕਸੂਰ ਆ ਕਿ ਉਹ ਪੰਜਾਬ ਲਈ ਬੋਲਦਾ ਔਰ ਪੰਜਾਬ ਦੇ ਅੰਦਰ ਇੱਕ ਮੈਂਬਰ ਪਾਰਲੀਮੈਂਟ ਆਜ਼ਾਦ ਤੌਰ ਤੇ ਜਿੱਤਿਆ, ਤੇ ਇੱਥੋਂ ਦੀਆਂ ਸਰਕਾਰਾਂ ਨੂੰ ਇਹ ਡਰ ਪਿਆ ਹੋਇਆ ਕਿ ਕਿਉਂਕਿ ਉਹਦੇ ਅੰਦਰ ਸੰਗਤ ਦਾ ਬੜਾ ਵੱਡਾ ਪਿਆਰ ਆ।
ਭਾਈ ਅੰਮ੍ਰਿਤਪਾਲ ਸਿੰਘ ਤੇ ਪਹਿਲਾਂ ਪਤਨੀ ਇੱਥੋਂ ਯੂਕੇ ਦੀ ਵਾਪਸੀ ਕਰਨ ਲੱਗੇ ਸੀ ਤੇ ਉਹਨਾਂ ਨੂੰ airport ਤੇ ਰੋਕ ਲਿਆ ਗਿਆ ਸੀ, ਪਰ ਜਿਹੜੀ ਹੁਣ ਦੀ ਤਾਜ਼ਾ ਰਿਪੋਰਟ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੇ ਮਾਤਾ ਬਲਵਿੰਦਰ ਕੌਰ ਜਿਹੜੇ ਆਪਦੀ ਧੀ ਦੇ ਕੋਲ ਕੈਨੇਡਾ ਦੇ ਲਈ ਜਾ ਰਹੇ ਸੀ ਤੇ ਇਹ ਵੀਜ਼ਾ ਵੀ ਜਿਹੜਾ ਉਹ ਪੁਰਾਣਾ ਸੀਗਾ ਤੇ ਉਹਨੂੰ ਜਦੋਂ ਦਿੱਲੀ airport ਤੋਂ ਚੜ੍ਹਨ ਲੱਗੇ ਤੇ ਉਹਨਾਂ ਨੂੰ ਉੱਥੇ ਰੋਕ ਲਿਆ ਜਾਂਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਤੇ ਪਹਿਲਾਂ ਪਤਨੀ ਇੱਥੋਂ ਯੂਕੇ ਦੀ ਵਾਪਸੀ ਕਰਨ ਲੱਗੇ ਸੀ ਤੇ ਉਹਨਾਂ ਨੂੰ airport ਤੇ ਰੋਕ ਲਿਆ ਗਿਆ ਸੀ, ਪਰ ਜਿਹੜੀ ਹੁਣ ਦੀ ਤਾਜ਼ਾ ਰਿਪੋਰਟ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੇ ਮਾਤਾ ਬਲਵਿੰਦਰ ਕੌਰ ਜਿਹੜੇ ਆਪਦੀ ਧੀ ਦੇ ਕੋਲ ਕੈਨੇਡਾ ਦੇ ਲਈ ਜਾ ਰਹੇ ਸੀ ਤੇ ਇਹ ਵੀਜ਼ਾ ਵੀ ਜਿਹੜਾ ਉਹ ਪੁਰਾਣਾ ਸੀਗਾ ਤੇ ਉਹਨੂੰ ਜਦੋਂ ਦਿੱਲੀ airport ਤੋਂ ਚੜ੍ਹਨ ਲੱਗੇ ਤੇ ਉਹਨਾਂ ਨੂੰ ਉੱਥੇ ਰੋਕ ਲਿਆ ਜਾਂਦਾ ਹੈ, ਵੇਟ ਕਰਾਈ ਜਾਂਦੀ ਹੈ, ਐਸਐਸਪੀ ਦੇ ਨਾਲ ਤਾਲਮੇਲ ਅੰਮ੍ਰਿਤਸਰ ਵਾਲੇ ਨਾਲ ਕੀਤਾ ਜਾਂਦਾ। ਜਦੋਂ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਇਹਨੂੰ ਰੋਕ ਲਿਆ ਜਾਵੇ ਤੇ ਉਸ ਤੋਂ ਬਾਅਦ ਉਹਨੂੰ ਪੱਕੇ ਤੌਰ ਤੇ ਰੋਕ ਕੇ ਜਿਹੜਾ ਜਹਾਜ਼ ਦੇ ਵਿੱਚ ਸਮਾਨ ਪਹੁੰਚ ਗਿਆ ਸੀਗਾ ਉਹਨੂੰ ਵਾਪਸ ਲਿਆਂਦਾ ਗਿਆ। ਇਹਦੇ ਕਾਰਨ ਕੀ ਨੇ? ਕੀ ਉਹਨਾਂ ਦੀ ਮਾਤਾ ਨੇ ਅਜਿਹਾ ਕਿਹੜਾ ਦੋਸ਼ ਕੀਤਾ ਹੈ ਕਿ ਉਸ ਨੂੰ ਇੰਟਰਨੈਸ਼ਨਲ ਜਾਣ ਤੋਂ ਰੋਕਿਆ ਜਾ ਰਿਹਾ ਹੈ ਜਾਂ ਉਹਨੇ ਕੋਈ ਅਜਿਹਾ ਗੁਨਾਹ ਕਰ ਦਿੱਤਾ ਕਿ ਉਹਨੂੰ ਰੋਕਿਆ ਜਾ ਰਿਹਾ? ਅਸਲ ਦੇ ਵਿੱਚ ਸੱਚ ਕੀ ਹੈ? ਸਾਡੇ ਨਾਲ ਜੌਲ ਸਾਹਿਬ, ਸਰਪੰਚ ਸਾਹਿਬ ਜਾਂ ਵੀਰ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੌਲ ਸਾਹਿਬ, ਤੁਸੀਂ ਉਸੇ ਪਾਰਟੀ ਦੇ ਲਈ ਵਰਕ ਕਰਦੇ ਹੋ, ਉਸੇ ਜਥੇਬੰਦੀ 'ਚ ਵਿਚਰਦੇ ਆ ਰਹੇ ਹੋ, ਅੰਮ੍ਰਿਤਪਾਲ ਸਿੰਘ ਦੇ ਜੇਲ੍ਹ ਜਾਣ ਤੋਂ ਬਾਅਦ ਚੰਗੀ ਸੇਵਾ ਨਿਭਾ ਰਹੇ ਹੋ, ਪਰ ਉਹਨਾਂ ਦੀ ਮਾਤਾ ਨੂੰ ਵਿਦੇਸ਼ੀ ਯਾਤਰਾ ਤੇ ਜਾਣ ਤੋਂ ਰੋਕ ਲਿਆ ਗਿਆ। ਉਹਨਾਂ ਧੀ ਨੂੰ ਮਿਲਣ ਜਾ ਰਹੇ ਸੀ ਸ਼ਾਇਦ, ਜਿਹੜੀ ਗੱਲ ਨਿਕਲ ਕੇ ਆ ਰਹੀ ਸਾਹਮਣੇ ਕਿ ਉਹਨਾਂ ਨੂੰ ਰੋਕ ਲਿਆ ਗਿਆ, ਤਾਂ ਕਾਰਨ ਕੀ ਮੰਨਦੇ ਹੋ?
ਦੇਖੋ, ਅੱਜ ਬਾਰਾਂ ਵਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ Mp ਆ ਸਾਡੇ ਖਡੂਰ ਸਾਹਿਬ ਤੋਂ, ਉਹਨਾਂ ਦੇ ਮਾਤਾ ਜੀ ਉਹ ਦਿੱਲੀ airport ਤੇ ਐਂਟਰ ਹੋਏ, ਤੇ ਜਦੋਂ ਐਂਟਰ ਹੋਣ ਤੋਂ ਬਾਅਦ ਜਦੋਂ ਉਹਨਾਂ ਦਾ ਸਮਾਨ ਅੰਦਰ ਚਲਾ ਗਿਆ ਤਾਂ ਇਮੀਗ੍ਰੇਸ਼ਨ ਤੇ ਗਏ, ਤਾਂ ਉੱਥੇ ਗਿਆਨ ਉਹਨਾਂ ਨੇ ਜਦੋਂ ਉਹਦੇ ਵਿੱਚ ਕੰਪਿਊਟਰ 'ਚ ਕੋਈ ਗੱਲ ਪਾਈ ਹੋਣੀ ਆ, ਸਰਚ ਕੀਤਾ ਹੋਣਾ ਪਾਸਪੋਰਟ ਨੂੰ, ਤੇ ਉਹਨਾਂ ਨੇ ਕਿਹਾ ਜੀ ਵੀ ਤੁਸੀਂ ਇੱਥੇ ਸਾਈਡ ਤੇ ਬੈਠ ਜਾਓ, ਅਸੀਂ ਤੁਹਾਨੂੰ ਦੱਸਦੇ ਹਾਂ।
ਹੂੰ ਹੂੰ
ਤੇ ਜਦੋਂ ਉਹਨਾਂ ਨੂੰ ਮੁੜ ਕੇ ਡੇਢ ਦੋ ਘੰਟਿਆਂ ਬਾਅਦ ਦੱਸਿਆ ਗਿਆ ਕਿ ਅਸੀਂ ਅੰਮ੍ਰਿਤਸਰ ਐਸਐਸਪੀ ਨਾਲ ਉੱਥੇ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਤੁਸੀਂ ਚੜ੍ਹਨ ਨਹੀਂ ਦੇਣਾ, ਇਹ ਬਾਹਰ ਨਹੀਂ ਜਾ ਸਕਦੇ। ਫਿਰ ਉਹਨਾਂ ਨੇ ਪੁੱਛਿਆ ਵੀ ਕੀ ਰੀਜ਼ਨ ਕੀ ਆ, ਕਿਹਦਾ ਕਰਕੇ? ਕਹਿੰਦੇ ਜੀ ਨਹੀਂ, ਅਸੀਂ ਇਹ ਨਹੀਂ ਦੱਸ ਸਕਦੇ ਹੈਗੇ। ਸੋ ਅਸੀਂ ਸਮਝਦੇ ਹਾਂ ਕਿ ਇਸ ਦੇਸ਼ ਦੇ ਅੰਦਰ ਕੀ ਹੋ ਰਿਹਾ। ਇਹ ਇੱਕ ਮੈਂਬਰ ਪਾਰਲੀਮੈਂਟ ਜਿਹੜੇ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸਰਕਾਰ ਨੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੇ ਲਈ ਉੱਥੇ ਉਹਨਾਂ ਨੂੰ ਡੱਕਿਆ ਹੋਇਆ ਐਨਐਸਏ ਲਾ ਕੇ। ਸੋ ਜੇ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਾਈ ਆ ਤੇ ਉਹਨਾਂ ਦੀ ਮਾਤਾ ਦਾ ਕੀ ਕਸੂਰ ਆ? ਉਹਨਾਂ ਦੇ ਉੱਤੇ ਕੋਈ ਇਸ ਦੇਸ਼ ਦੇ ਅੰਦਰ ਜਾਂ ਤਾਂ ਦੱਸਣ ਕੋਈ ਕੇਸ ਆ ਜਾਂ ਉਹ ਕਿਸੇ ਚੀਜ਼ 'ਚ ਵਾਂਟਡ ਨੇ, ਕਿ ਉਹਨਾਂ ਦੇ ਕੋਲ ਕੋਈ ਇਦਾਂ ਦਾ ਅਧਿਕਾਰ ਨਹੀਂ। ਇਸ ਦੇਸ਼ ਦਾ ਕਾਨੂੰਨ ਸਾਨੂੰ ਇਹ ਅਧਿਕਾਰ ਦਿੰਦਾ ਕਿ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਵੀ ਸਕਦੇ ਹਾਂ ਜੇ ਉੱਥੇ ਸਾਡੇ ਪਰਿਵਾਰ ਨੇ, ਸਾਡੇ ਬੱਚੇ ਉੱਥੇ ਆ, ਉਹਨਾਂ ਦੇ ਗ੍ਰੈਂਡ ਚਿਲਡਰਨ, ਉਹਨਾਂ ਦੇ ਦੋਹਤਾ ਹੋਇਆ ਸੀਗਾ ਪਿਛਲੇ ਢਾਈ ਤਿੰਨ ਮਹੀਨੇ ਹੋ ਗਏ, ਤੇ ਉਹ ਉਹਨਾਂ ਨੂੰ ਦੇਖਣ ਨਹੀਂ ਜਾ ਸਕਦੇ। ਉਹਨਾਂ ਦੇ ਮੌਲਿਕ ਅਧਿਕਾਰ ਜਿਹੜੇ ਆ ਉਹ ਇਸ ਦੇਸ਼ ਦੇ ਅੰਦਰ ਦਬਾਏ ਜਾ ਰਹੇ ਆ, ਖੋਏ ਜਾ ਰਹੇ ਆ। ਮੈਂ ਸਮਝਦਾ ਕਿ ਸਿੱਖਾਂ ਨੂੰ ਇੱਥੇ ਡਰਾਇਆ ਜਾ ਰਿਹਾ, ਦਬਾਇਆ ਜਾ ਰਿਹਾ ਕਿ ਤੁਹਾਡੇ ਲਈ ਕਾਨੂੰਨ ਹੋਰ ਆ, ਤੇ ਇਸ ਦੇਸ਼ ਦੇ ਅੰਦਰ ਜਿਹੜੇ ਸਿਰਸੇ ਸਾਧ ਵਰਗੇ ਲੋਕ ਆ ਜਿਨ੍ਹਾਂ ਨੂੰ ਪਰੋਲ ਦਿੱਤੀ ਜਾਂਦੀ ਆ ਤਿੰਨ ਤਿੰਨ ਮਹੀਨੇ ਬਾਅਦ, ਉਹਨਾਂ ਲਈ ਕਾਨੂੰਨ ਹੋਰ ਆ। ਸੋ ਇਹਦੇ ਲਈ ਅਸੀਂ ਸਮਝਦੇ ਕਿ ਜੋ ਸਰਕਾਰ ਇਸ ਦੇਸ਼ ਦੇ ਅੰਦਰ ਘੱਟ ਗਿਣਤੀਆਂ ਦੇ ਨਾਲ ਕਰ ਰਹੀ ਆ, ਇੱਕ ਬਹੁਤ ਵੱਡਾ ਜ਼ੁਲਮ ਆ। ਇੱਕ ਮਾਂ ਆਪਣੀ ਧੀ ਨੂੰ ਨਹੀਂ ਮਿਲ ਸਕਦੀ, ਆਪਣੇ ਗ੍ਰੈਂਡ ਚਿਲਡਰਨ ਨੂੰ ਨਹੀਂ, ਆਪਦੇ ਦੋਹਤੇ ਨੂੰ ਨਹੀਂ ਮਿਲ ਸਕਦੀ। ਇਦੋਂ ਮਾੜੀ ਹੋਰ ਘਟੀਆ ਤੇ ਨੀਵੇਂ ਪੱਧਰ ਦੀ ਕੋਈ ਗੱਲ ਨਹੀਂ ਹੋ ਸਕਦੀ ਜੋ ਸਰਕਾਰਾਂ ਕਰ ਰਹੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ।
ਤੁਸੀਂ ਇਹ ਕੀ ਮੰਨਦੇ ਹੋ ਕਿ ਉਹਨਾਂ ਨੇ ਅਜਿਹਾ ਗੁਨਾਹ ਕਰ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਨਮ ਦਿੱਤਾ, ਜਾਂ ਕੋਈ ਅਜਿਹਾ ਹੋਰ ਕੋਈ ਗੁਨਾਹ ਕਰ ਦਿੱਤਾ, ਜਾਂ ਫਿਰ ਇਲੈਕਸ਼ਨ 'ਚ ਖੜ ਕੇ ਗਲਤੀ ਕਰ ਦਿੱਤੀ ਆ ਕਿ ਉਹਨਾਂ ਨੇ ਇੱਕ Mp ਜਿਹੜੀ ਬਣਾ ਕੇ ਉਹਨਾਂ ਨੇ ਸੀਟ ਖੋਹ ਲਈ ਆ, ਜਾਂ ਐਮਐਲਏ ਦੀਆਂ ਚੋਣਾਂ ਲੜਦੇ, ਕੀ ਗੁਨਾਹ ਕੀ ਹੈ?
ਉਹਦੇ ਗੁਨਾਹ ਮੰਨਦੇ ਕੀ ਹੋ ਕਿ ਪੁੱਤਰ ਨੂੰ ਜਨਮ ਦੇਣਾ ਜਾਂ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਉਤਰਨਾ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਜਿਹੜਾ ਇੱਥੋਂ ਦੀ ਸਰਕਾਰ ਨੇ ਉਹਨਾਂ ਤੇ ਗੁਨਾਹ ਲਾਇਆ ਨਾ, ਉਹਨਾਂ ਦਾ ਗੁਨਾਹ ਇਹ ਸੀਗਾ ਕਿ ਇਸ ਪੰਜਾਬ ਦੀ ਧਰਤੀ ਲਈ ਤੇ ਇਸ ਕੌਮ ਲਈ ਉਹ ਬੇਬਾਕੀ ਨਾਲ ਖੁੱਲ੍ਹ ਕੇ ਬੋਲਦੇ ਸੀਗੇ, ਤੇ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦੀ ਧਰਤੀ ਤੇ ਸਾਡੀ ਜਵਾਨੀ ਨਸ਼ੇ ਦੇ ਨਾਲ ਮਰ ਰਹੀ ਸੀ, ਉਹਨੂੰ ਬਚਾਉਣ ਦੇ ਲਈ ਉਹਨਾਂ ਨੇ ਨਸ਼ੇ ਦਾ ਮੁੱਦਾ ਉਠਾ ਲਿਆ।
ਹਾਂ।
ਉਹਨਾਂ ਨੇ ਨੌਜਵਾਨਾਂ ਨੂੰ ਇੱਕ ਆਵਾਜ਼ ਮਾਰੀ ਕਿ ਤੁਸੀਂ ਇਹ ਨਸ਼ੇ ਦੇ ਨਾਲ ਮਰੋ ਨਾ, ਤੁਸੀਂ ਗੁਰੂ ਦੇ ਲੜ ਲੱਗੋ, ਤੁਸੀਂ ਅੰਮ੍ਰਿਤ ਛਕੋ ਤਾਂ ਕਿ ਆਪਾਂ ਆਪਣੀਆਂ ਨੌਜਵਾਨੀ ਦੀਆਂ ਜ਼ਿੰਦਗੀਆਂ ਬਚਾ ਸਕੀਏ। ਸੋ ਜਦੋਂ ਉਹਨਾਂ ਨੇ ਉਹ ਹੋਕਾ ਦਿੱਤਾ ਤਾਂ ਇਸ ਦੇਸ਼ ਦਾ ਹੁਕਮਰਾਨ ਭਾਰਤ ਦਾ, ਚਾਹੇ ਉਹ ਬੀਜੇਪੀ ਦੇ ਰੂਪ ਵਿੱਚ ਬੈਠਾ ਸੀ ਤੇ ਚਾਹੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਸੀ, ਇਹਨਾਂ ਦੋਹਾਂ ਨੂੰ ਉਹ ਚੰਗੀ ਨਹੀਂ ਲੱਗੀ ਗੱਲ। ਇਹਨਾਂ ਨੇ ਫੜ ਕੇ ਉਹਨੂੰ ਧੱਕੇ ਦੇ ਨਾਲ ਉਹਦੇ ਉੱਤੇ ਐਨ ਐਸ ਏ ਬਿਨਾਂ ਕਿਸੇ ਕਸੂਰ ਤੋਂ ਲਾ ਕੇ ਉਹਦੀ ਆਵਾਜ਼ ਨੂੰ ਬੰਦ ਕਰਨ ਦੇ ਲਈ ਜੇਲ੍ਹ ਵਿੱਚ ਡੱਕ ਦਿੱਤਾ। ਅੱਛਾ, ਫਿਰ ਉਸ ਤੋਂ ਬਾਅਦ ਜਦੋਂ ਸੰਗਤ ਨੇ ਇਹ ਸੋਚਿਆ, ਸਾਰੀ ਨੇ, ਖਡੂਰ ਸਾਹਿਬ ਦੇ ਹਲਕੇ ਦੀ ਨੇ, ਕਿ ਜੇ ਉਹਨਾਂ ਨੂੰ ਉੱਥੇ ਅੰਦਰ ਡੱਕਿਆ ਤੇ ਅਸੀਂ ਉਹਨਾਂ ਨੂੰ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ, ਜਿਹੜਾ ਸੰਵਿਧਾਨ ਸਾਨੂੰ ਹੱਕ ਦਿੰਦਾ, ਉਹਨਾਂ ਨੂੰ ਮੈਂਬਰ ਪਾਰਲੀਮੈਂਟ ਦੀ ਚੋਣ ਲੜਾਈ ਔਰ ਉਸ ਚੋਣ ਦੇ ਵਿੱਚ ਪੰਜਾਬ 'ਚ ਸਭ ਤੋਂ ਵੱਧ ਦੋ ਲੱਖ ਵੋਟਾਂ ਦੇ ਨਾਲ ਜਿਤਾ ਕੇ ਇੱਥੋਂ ਅਠਾਰਾਂ ਲੱਖ ਲੋਕਾਂ ਦੀ ਨੁਮਾਇੰਦਗੀ ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਕਰ ਰਹੇ ਆ। ਸੋ ਉਹਨਾਂ ਦਾ ਇਹ ਕਸੂਰ ਆ ਲੋਕਾਂ ਦਾ ਕਿ ਉਹਨਾਂ ਨੇ ਸਾਰਾ ਹੀ ਕਿਸੇ ਕਾਨੂੰਨ ਨੂੰ ਤੋੜੇ ਤੋਂ ਬਿਨਾਂ ਸਹੀ ਤਰੀਕੇ ਨਾਲ ਆਪਣੀ ਵੋਟ ਦੀ ਪਰਚੀ ਦਾ ਇਸਤੇਮਾਲ ਕਰਕੇ ਉਹਨਾਂ ਨੂੰ Mp ਬਣਾਇਆ। ਤੇ ਪਰ ਇੱਥੋਂ ਦੀਆਂ ਸਰਕਾਰਾਂ ਇੰਨਾ ਜ਼ਬਰ ਤੇ ਜ਼ੁਲਮ ਤੇ ਤੁਲੀਆਂ ਹੋਈਆਂ ਕਿ ਉਹ ਲੋਕਾਂ ਦੇ ਜਿਹੜੇ ਮੌਲਿਕ ਅਧਿਕਾਰ ਆ, ਜਿਹੜਾ ਡੈਮੋਕ੍ਰੈਟਿਕ ਤਰੀਕੇ ਨਾਲ ਉਹ ਚੁਣੇ ਹੋਏ ਆ, ਉਹਨਾਂ ਨੂੰ ਲੋਕਾਂ ਦੀ ਆਵਾਜ਼ ਵੀ ਸੁਣ ਕੇ ਇਹਨਾਂ ਦੀਆਂ ਕੰਨ ਜਿਹੜੇ ਆ ਉਹ ਖੁੱਲੇ ਨਹੀਂ ਹੈਗੇ, ਉਹਨਾਂ ਨੂੰ ਜੇਲ੍ਹ ਚੋਂ ਕੱਢਿਆ ਨਹੀਂ ਗਿਆ। ਸੋ ਭਾਈ ਅੰਮ੍ਰਿਤਪਾਲ ਸਿੰਘ ਦਾ ਇਹੀ ਕਸੂਰ ਆ ਕਿ ਉਹ ਪੰਜਾਬ ਲਈ ਬੋਲਦਾ ਔਰ ਪੰਜਾਬ ਦੇ ਅੰਦਰ ਇੱਕ ਮੈਂਬਰ ਪਾਰਲੀਮੈਂਟ ਆਜ਼ਾਦ ਤੌਰ ਤੇ ਜਿੱਤਿਆ, ਤੇ ਇੱਥੋਂ ਦੀਆਂ ਸਰਕਾਰਾਂ ਨੂੰ ਇਹ ਡਰ ਪਿਆ ਹੋਇਆ ਕਿ ਕਿਉਂਕਿ ਉਹਦੇ ਅੰਦਰ ਸੰਗਤ ਦਾ ਬੜਾ ਵੱਡਾ ਪਿਆਰ ਆ, ਬੱਚਿਆਂ ਨੂੰ ਉਹ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਂਦਾ ਔਰ ਬੇਬਾਕੀ ਨਾਲ ਪੰਜਾਬ ਦੇ ਸਾਰੇ ਮੁੱਦਿਆਂ ਤੇ ਖੁੱਲ੍ਹ ਕੇ ਬੋਲਦਾ। ਸੋ ਇਹ ਉਹਦਾ ਕਸੂਰ ਆ। ਤੇ ਜਿਹੜੀ ਉਹਨਾਂ ਦੀ ਮਾਤਾ ਦਾ ਤੁਸੀਂ ਮੈਨੂੰ ਸਵਾਲ ਪੁੱਛਿਆ ਵੀ ਉਹਨਾਂ ਦਾ ਕੀ ਕਸੂਰ ਆ, ਉਹਨਾਂ ਨੂੰ ਸਿਰਫ ਇਸੇ ਕਰਕੇ ਸਜ਼ਾ ਦਿੱਤੀ ਜਾ ਰਹੀ ਆ ਕਿ ਉਹ ਭਾਈ ਅੰਮ੍ਰਿਤਪਾਲ ਦੀ ਮਾਤਾ ਆ, ਕਿਉਂਕਿ ਉਹਨਾਂ ਦੇ ਉੱਤੇ ਕੋਈ ਇਸ ਦੇਸ਼ ਦੇ ਅੰਦਰ ਕੋਈ ਇੱਦਾਂ ਦਾ ਮੁਕੱਦਮਾ ਨਹੀਂ ਜਿਹਦੇ ਵਿੱਚ ਮਾਤਾ ਜੀ ਲੋੜੀਂਦੇ ਹੋਣ, ਕੋਈ ਉਹਨਾਂ ਤੇ ਬਾਈ ਨੇਮ ਐਫ ਆਈ ਆਰ ਨਹੀਂ ਹੈਗੀ, ਪਰ ਉਹਨਾਂ ਦੇ ਉੱਤੇ ਜ਼ੁਲਮ ਇਹ ਕੀਤਾ ਜਾ ਰਿਹਾ ਕਿ ਉਹ ਆਪਣੇ ਬੱਚਿਆਂ ਨੂੰ ਵੀ ਕਿਤੇ ਮਿਲਣ ਨਹੀਂ ਜਾ ਸਕਦੇ।
ਨਹੀਂ, ਜਿਹੜੀ ਗੱਲ ਕੀ ਜਦੋਂ ਅਜਿਹਾ ਕੁਝ ਨਹੀਂ ਹੁੰਦਾ, ਜਾਂ ਤਾਂ ਕਿਸੇ ਕ੍ਰਾਈਮ 'ਚ ਰੋਕਿਆ ਜਾਂਦਾ ਜਾਂ ਕੋਈ ਵਾਂਟਡ ਹੋਵੇ, ਇਦਾਂ ਦੀਆਂ ਚੀਜ਼ਾਂ 'ਚ ਤਹਿਤ ਹੀ ਜਿਹੜਾ ਇੰਟਰਨੈਸ਼ਨਲ ਏਅਰਪੋਰਟਾਂ ਤੇ ਕਿਸੇ ਨੂੰ ਰੋਕਿਆ ਜਾਂਦਾ ਹੈ। ਭਾਰਤ ਦੇ ਵਿੱਚ ਸਰਵਿਸ ਕਰ ਸਕਦਾ ਕੋਈ ਵੀ, ਪਰ ਇਹਦੇ ਵਿੱਚ ਗੁਨਾਹ ਫਿਰ ਅਜਿਹਾ ਕੀ ਕੀਤਾ? ਕੋਈ ਤੁਹਾਨੂੰ ਖੋਜ ਮਿਲੀ ਉਸ ਚੀਜ਼ ਦੀ? ਕੋਈ ਖੁਰਖੁਜਾ ਤਾਂ ਮਿਲਿਆ ਹੀ ਹੋਊਗਾ ਵੀ ਆਹ ਭਾਈ ਉਹਨੇ ਗੁਨਾਹ ਕਰ ਦਿੱਤਾ, ਜਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਨਮ ਦੇ ਕੇ ਗੁਨਾਹ ਕਰ ਲਿਆ ਫਿਰ ਉਹਨੇ, ਇੱਕ ਗੱਲ ਤਾਂ ਇਹ ਮੰਨਣੀ ਪਊਗੀ, ਜਾਂ ਫਿਰ ਕੋਈ ਹੋਰ ਗੁਨਾਹ ਕਰ ਲਿਆ ਉਹਨਾਂ ਨੇ।
ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਸਭ ਤੋਂ ਵੱਡਾ ਗੁਨਾਹ ਹੀ ਉਹਨਾਂ ਦਾ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਘਰ ਪੈਦਾ ਹੋਇਆ।
ਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਨਐਸਏ ਲਾ ਕੇ ਜੇਲ੍ਹ 'ਚ ਰੱਖਿਆ ਤੇ ਉਹਦੀ ਮਾਤਾ ਦਾ ਕੀ ਕਸੂਰ ਆ? ਉਹਨੂੰ ਕਿਉਂ ਰੋਕਿਆ ਜਾ ਰਿਹਾ? ਉਹ ਕਿਹੜੇ ਕਾਨੂੰਨ ਦੇ ਅਧੀਨ ਰੋਕਿਆ ਜਾ ਰਿਹਾ? ਇਹ ਸਾਨੂੰ ਸਰਕਾਰਾਂ ਦੱਸਣ। ਇਹ ਅੱਜ ਸਵਾਲ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਵੀ ਪੁੱਛ ਰਹੇ ਹਾਂ, ਉਹ ਦੱਸਣ ਵੀ ਉਸ ਮਾਤਾ ਦਾ ਕੀ ਕਸੂਰ ਆ, ਕਾਹਤੇ ਉਹਨੂੰ ਰੋਕਦੇ ਆ? ਇਹ ਇੱਕ ਜ਼ਬਰ ਤੇ ਜ਼ੁਲਮ ਜਿਹੜਾ ਉਹ ਸਿੱਖਾਂ ਦੇ ਉੱਤੇ ਕੀਤਾ ਜਾ ਰਿਹਾ। ਇਹ ਘੱਟ ਗਿਣਤੀਆਂ ਨੂੰ ਇੱਥੇ ਕੋਈ ਹੱਕ ਨਹੀਂ ਹੈਗਾ ਕਿ ਉਹ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਇਸ ਪੰਜਾਬ ਲਈ ਉਹ ਬੋਲਣ। ਤੇ ਜੇ ਉਹ ਭਾਈ ਅੰਮ੍ਰਿਤਪਾਲ ਬੋਲਦਾ, ਉਹਦੀ ਮਾਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ। ਭਾਈ ਅੰਮ੍ਰਿਤਪਾਲ ਨੇ ਵੀ ਕੁਝ ਗਲਤ ਨਹੀਂ ਕੀਤਾ।
ਠੀਕ ਹੈ ਤੁਹਾਡੀ ਗੱਲ, ਪਰ ਇੱਥੇ ਇੱਕ ਤੁਹਾਡੇ ਤੇ ਇਹ ਵੀ ਕਹਿੰਦੇ ਕਿ ਬੀਜੇਪੀ ਨੇ ਸੈਟਿੰਗ ਦੇ ਨਾਲ ਬੰਦੇ ਆ ਗਏ। ਇਹ ਤਾਂ ਬੀਜੇਪੀ ਦੀ ਬੀ ਟੀਮ ਆ ਇੱਕ, ਜਿਵੇਂ ਅਕਾਲੀ ਦਲ ਬਾਦਲ ਕੇ ਕੰਮ ਕਰਦੇ ਸੀ ਉਦਾਂ ਹੀ ਇਹ ਕੰਮ ਕਰਨਗੇ, ਰਲ ਕੇ ਚੱਲਣਗੇ। ਤੇ ਤੁਹਾਡੀ ਤਾਂ ਫਿਰ ਉਹ ਇੱਕ ਤਰ੍ਹਾਂ ਦੀ ਸਾਂਝ ਜੋੜ ਦਿੰਦੇ ਆ, ਸਾਂਝ ਵਾਲਿਆਂ ਨੂੰ ਵੀ ਰੋਕ ਲੈਣਾ ਫਿਰ ਇਹ ਹੈਰਾਨੀਜਨਕ ਗੱਲ ਲੱਗਦੀ ਆ।
ਦੇਖੋ, ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਸਾਡੇ ਵੀਰ ਜਾਂ ਜਿਨ੍ਹਾਂ ਦੇ ਦਿਮਾਗਾਂ ਦੇ ਵਿੱਚ ਇਹ ਆ ਕਿ ਬੀਜੇਪੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹ ਜੋੜਦੇ ਆ, ਜੇ ਉਹ ਬੀਜੇਪੀ ਨਾਲ ਜੁੜਿਆ ਹੋਵੇ ਤੇ ਉਹ ਜੇਲ੍ਹ 'ਚ ਨਹੀਂ ਸੀ ਬੈਠਾ ਹੋਣਾ।
ਹੂੰ ਹੂੰ ਹੂੰ
ਜੇ ਉਹ ਬੀਜੇਪੀ ਨਾਲ ਜੁੜਿਆ ਹੁੰਦਾ ਤੇ ਉਹਨੇ ਅੱਜ ਬਾਹਰ ਖੁੱਲੀਆਂ ਹਵਾਵਾਂ 'ਚ ਫਿਰਦੇ ਹੋਣਾ ਸੀਗਾ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਅੰਦਰ ਇੱਕ ਭਰਮ ਭੁਲੇਖੇ, ਇੱਕ ਮੀਡੀਏ ਦੇ ਉੱਤੇ ਇੱਕ ਨੈਰੇਟਿਵ ਇਦਾਂ ਦਾ ਸਿਰਜ ਕੇ ਜਾਂ ਸੋਸ਼ਲ ਮੀਡੀਆ ਤੇ ਕੁਛ ਇਦਾਂ ਦੀਆਂ ਨਿਕੰਮੀਆਂ ਗੱਲਾਂ ਚਲਾ ਕੇ ਉਹ ਜਾਣ ਬੁੱਝ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੀਜੇਪੀ ਦੇ ਨਾਲ ਜੋੜਿਆ ਜਾ ਰਿਹਾ ਆ। ਪਰ ਅੱਜ ਤਾਈਂ ਕੋਈ ਬੰਦਾ ਇੱਕ ਵੀ ਗੱਲ ਦੱਸੇ ਜਿਹੜੀ ਬੀਜੇਪੀ ਦੇ ਨਾਲ ਉਹਨੇ ਰਲ ਕੇ ਪੰਜਾਬ ਦੇ ਵਿਰੋਧ 'ਚ ਕਰਤੀ, ਜਿਹੜੀ ਉਹਨੇ ਪੰਜਾਬ ਦੀਆਂ ਜਿਹੜੀਆਂ ਗੱਲਾਂ ਸੀ, ਜਿਹੜੀ ਇੱਕ ਵੀ ਗੱਲ ਬੀਜੇਪੀ ਦੀ ਮੰਨ ਕੇ ਉਹ ਪੰਜਾਬ ਦੇ ਵਿਰੋਧ 'ਚ ਜਾਂ ਪੰਜਾਬ ਦੀ ਉਹਨੇ ਹੱਕ ਦੀ ਗੱਲ ਕਰਨੀ ਛੱਡ ਦਿੱਤੀ ਹੋਵੇ, ਫਿਰ ਤਾਂ ਅਸੀਂ ਮੰਨੀਏ। ਉਹ ਤਾਂ ਜੇਲ੍ਹ 'ਚ ਬੈਠਾ, ਉਹਨੂੰ ਤਾਂ ਬੋਲਣ ਦਾ ਕੋਈ ਅਧਿਕਾਰ ਨਹੀਂ ਹੈਗਾ, ਤੇ ਉਹ ਬੀਜੇਪੀ ਨਾਲ ਕਿੱਦਾਂ ਰਲ ਗਿਆ?
ਫਿਰ ਉਹ ਲੋਕ ਕੌਣ ਨੇ?
ਕਿਹੜੀ ਬੀਜੇਪੀ?
ਤੁਹਾਡੇ ਸਬੰਧ ਕਿਸ ਤਰੀਕੇ ਦੇ ਨਾਲ ਜੋੜ ਰਹੇ ਜਾਂ ਫਿਰ ਭੰਡੀ ਪ੍ਰਚਾਰ ਹੈ?
ਨਹੀਂ, ਦੇਖੋ, ਇਹ ਸਭ ਤੋਂ ਵੱਡਾ ਭੰਡੀ ਪ੍ਰਚਾਰ ਆ। ਉਹ ਭੰਡੀ ਪ੍ਰਚਾਰ ਕਿਉਂ ਕੀਤਾ ਜਾਂਦਾ ਕਿ ਜੇ ਕੋਈ ਬੰਦਾ ਇੱਥੇ ਇਸ ਸੂਬੇ ਦੇ ਲਈ ਬੋਲਦਾ ਜਾਂ ਆਪਣੀ ਕੌਮ ਲਈ ਬੋਲਦਾ ਆ ਤੇ ਉਹਦੇ ਉੱਤੇ ਝੂਠੇ ਗਲਤ ਮਲਤ ਇਲਜ਼ਾਮ ਲਾ ਕੇ ਉਹਨੂੰ ਸਪਰੈਸ ਕਰ ਦਿੱਤਾ ਜਾਂਦਾ, ਉਹਨੂੰ ਪਰੇ ਧੱਕ ਦਿੱਤਾ ਜਾਂਦਾ ਤਾਂ ਕਿ ਇਹ ਬਦਨਾਮ ਕਰ ਦਿਓ ਉਹਨੂੰ ਇੰਨਾ ਕਿ ਇਹ ਮੁੜ ਕੇ ਬੋਲੇ ਹੀ ਨਾ। ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜੀਆਂ ਉਹਨਾਂ ਦੀਆਂ ਚਾਲਾਂ ਆ ਨਾ, ਉਹ ਬੀਜੇਪੀ ਵਾਲੀ ਗੱਲ ਜਿਹੜੀ ਉਹ ਕੁਛ ਨਹੀਂ ਹੈਗੀ। ਉਹ ਸਾਰੀ ਲੋਕਾਂ ਨੇ ਜਿਨ੍ਹਾਂ ਨੇ ਉਹ ਬਣਾਈ ਆ, ਉਹ ਪੰਜਾਬ ਦੇ ਵਿਰੋਧ ਵਿੱਚ ਖੜੇ ਨੇ। ਉਹ ਜਿਹੜੀ ਸਟੇਟ ਆ ਉਹਦੇ ਟੂਲ ਬਣ ਕੇ ਬੀਜੇਪੀ ਦੀ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਪ੍ਰਤੀ। ਉਹ ਭਾਈ ਅੰਮ੍ਰਿਤਪਾਲ ਦੀ ਕਿਸੇ ਬੀਜੇਪੀ ਦੇ ਨਾਲ ਕੋਈ ਗੱਲ ਨਹੀਂ ਹੈ।
ਤੁਸੀਂ ਉਹ ਆਮ ਆਦਮੀ ਪਾਰਟੀ ਦੇ ਟੂਲ ਮੰਨਦੇ ਹੋ ਜਿਹੜੇ ਇਹ ਗੱਲ ਕਹਿ ਦਿੰਦੇ ਆ?
ਕਿਸ ਤਰ੍ਹਾਂ?
ਟੂਲ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਮੰਨਦੇ ਹੋ? ਸਟੇਟ ਦੇ ਟੂਲ ਤਾਂ ਤਾਂ ਹੀ ਬਣਨਗੇ ਨਾ।
ਨਹੀਂ, ਉਹ ਸਟੇਟ ਦੇ ਸਟੇਟ ਦੇਖੋ, ਜਿਹੜੀ ਆਮ ਆਦਮੀ ਪਾਰਟੀ ਪੰਜਾਬ ਦੀ ਆ ਤੇ ਜਿਹੜੀ ਦਿੱਲੀ ਦੀ ਸਟੇਟ ਜਿਹੜੀ ਸਾਰਾ ਕੁਝ ਕਰ ਰਹੀ ਆ, ਇਹ ਸਾਰੇ ਇਕੱਠੇ ਹੀ ਨੇ। ਇਹ ਰਲ ਕੇ ਹੀ ਇਹਨਾਂ ਨੇ ਭਾਈ ਅੰਮ੍ਰਿਤਪਾਲ ਤੇ ਐਨਐਸਏ ਲਾਈ ਆ। ਇਹ ਰਲ ਕੇ ਹੀ ਸਾਰੇ ਛੜਯੰਤਰ ਜਿੰਨੇ ਵੀ ਆ ਉਹ ਰਚ ਰਹੇ ਨੇ। ਸੋ ਇਹ ਸਾਰਾ ਸਿਸਟਮ ਜਿਹੜਾ ਉਹ ਬੀਜੇਪੀ ਵਾਲੀ ਗੱਲ ਦਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ। ਕੋਈ ਬੀਜੇਪੀ ਦੇ ਨਾਲ ਨਹੀਂ। ਅਸੀਂ ਤਾਂ ਸਟੇਟਮੈਂਟ ਦੇ ਰਹੇ ਹਾਂ ਬੜੀ ਵੱਡੀ ਪੱਧਰ ਤੇ ਪੰਜਾਬ ਦੇ ਲੋਕਾਂ ਨੂੰ, ਸਾਡੀ ਪਾਰਟੀ ਖੜੀ ਕਰ ਰਹੇ ਹਾਂ ਜਿਹੜੀ, ਉਹਦੇ ਵਿੱਚ ਕਹਿ ਰਹੇ ਹਾਂ ਕਿ ਅਸੀਂ ਸੈਂਟਰ ਤੋਂ ਚੱਲਣ ਵਾਲੀ ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਜਿਹੜੀ ਆਮ ਆਦਮੀ ਪਾਰਟੀ ਆ, ਕੋਈ ਵੀ ਸੈਂਟਰ ਤੋਂ ਚੱਲਣ ਵਾਲੀ ਪਾਰਟੀ, ਅਕਾਲੀ ਦਲ ਵਾਰਸ ਪੰਜਾਬ ਦੀ ਆਉਣ ਵਾਲੇ ਸਮੇਂ ਦੇ ਵਿੱਚ ਨਾ ਅਸੀਂ ਕਿਸੇ ਦੇ ਨਾਲ ਸਮਝੌਤਾ ਕਰਾਂਗੇ, ਨਾ ਸਮਝੌਤਾ ਕਰਕੇ ਇਲੈਕਸ਼ਨ ਲੜਾਂਗੇ।
ਈਵਨ ਪੰਜਾਬ ਦੀ ਵੀ ਜੇ ਕੋਈ ਖੇਤਰੀ ਧਿਰ ਜਿਹੜੀ ਬੀਜੇਪੀ ਨਾਲ ਰਲੀ ਹੋਊਗੀ, ਉਹਦੇ ਨਾਲ ਵੀ ਅਸੀਂ ਰਲ ਕੇ ਕਦੀ ਵੀ ਇਲੈਕਸ਼ਨ ਨਹੀਂ ਲੜਾਂਗੇ। ਇਸ ਗੱਲ ਦੇ ਉੱਤੇ ਕਲੀਅਰ ਆ, ਨਹੀਂ ਸਮਝੌਤਾ ਕਰਾਂਗੇ, ਬਿਲਕੁਲ ਕਲੀਅਰ ਆ।
ਬੀਜੇਪੀ ਨਾਲ ਕੋਈ ਸਮਝੌਤਾ
ਅਸੀਂ ਪੰਜਾਬ ਦੀ ਖੇਤਰੀ ਧਿਰ ਖੜੀ ਕਰਨੀ ਆ ਜਿਹੜੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਔਰ ਪੂਰੇ ਇੰਟਰਨੈਸ਼ਨਲ ਤੌਰ ਤੇ ਜਿਹੜੀ ਸਾਡੀ ਗੱਲ ਆ।
ਇੱਥੇ ਬੜਾ ਇੱਕ ਇੰਪੋਰਟੈਂਟ ਸਵਾਲ ਆ ਕਿ ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਸੀ? ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਨੋਟਿਸ ਆਇਆ ਹੋਵੇ ਕਿ ਭਾਈ ਤੁਸੀਂ ਇੰਨੇ ਦਾਇਰੇ ਦੇ ਵਿੱਚ ਘੁੰਮ ਸਕਦੇ ਹੋ, ਤੁਸੀਂ ਦਿੱਲੀ ਤੋਂ ਗਾਂਹ ਨਹੀਂ ਜਾ ਸਕਦੇ ਜਾਂ ਦਿੱਲੀ ਤੋਂ ਕੋਈ ਜਹਾਜ਼ ਫੜ ਕੇ ਕਿਸੇ ਦੇਸ਼ ਵਿਦੇਸ਼ ਦੇ ਵਿੱਚ ਨਹੀਂ ਜਾ ਸਕਦੇ, ਇਦਾਂ ਦਾ ਨੋਟਿਸ ਸੀਗਾ ਤੁਹਾਡੇ ਕੋਲ?
ਦੇਖੋ, ਕੋਈ ਨੋਟਿਸ ਨਹੀਂ ਆਇਆ, ਕੋਈ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਆ ਕੇ ਨਹੀਂ ਕਿਹਾ, ਕੋਈ ਕਿਤੇ ਕੋਈ ਇਦਾਂ ਦੀ ਗੱਲ ਹੈ ਨਹੀਂ। ਬਸ ਉਹ ਜਦੋਂ airport ਤੇ ਗਏ ਆ ਤੇ ਸਿੱਧਾ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ।
ਤੇ ਫਿਰ ਮੰਨਿਆ ਕੀ ਜਾਵੇ ਕਿ airport ਦੀਆਂ ਨਕਲਾਂ ਉੱਥੇ ਗਈਆਂ ਜਾਣਗੀਆਂ, ਪਰਿਵਾਰ ਦੇ ਕਿਸੇ ਵੀ ਬੰਦੇ ਨੂੰ ਇੱਥੋਂ ਜਾਣ ਨਹੀਂ ਦੇਣਾ, ਜਾਂ ਵਿਦੇਸ਼ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਨਾ ਚੱਲ ਜੇ, ਜਾਂ ਇਹਦਾ ਕਾਰਨ ਕੀ ਮੰਨਦੇ ਹੋ?
ਨਹੀਂ ਦੇਖੋ, ਉਹ ਉਹਨਾਂ ਨੇ ਜਾ ਕੇ ਜਨਤਕ ਤੌਰ ਤੇ ਤਾਂ ਮਾਤਾ ਜੀ ਨੇ ਲੋਕਾਂ ਦੇ ਵਿੱਚ ਵਿਚਰਨਾ ਨਹੀਂ ਸੀ, ਉਹ ਤਾਂ ਆਪਣੀ ਧੀ ਨੂੰ ਮਿਲਣ ਚੱਲੇ ਸੀਗੇ, ਆਪਦੇ ਦੋਹਤੇ ਨੂੰ ਦੇਖਣ ਗਏ ਸੀ ਜਿਹੜਾ ਛੋਟਾ ਜਿਹਾ ਹੈਗਾ। ਸੋ ਇਹਨਾਂ ਨੂੰ ਸਰਕਾਰਾਂ ਨੂੰ ਉਹ ਡਰ ਪਤਾ ਨਹੀਂ ਕਿਹੜੀ ਚੀਜ਼ ਦਾ ਪਿਆ ਆ ਕਿ ਉਹ ਭਾਈ ਅੰਮ੍ਰਿਤਪਾਲ ਤੋਂ ਵੀ ਡਰਦੇ ਸੀ, ਹੁਣ ਉਹਦੇ ਪਰਿਵਾਰ ਤੋਂ ਵੀ ਡਰ ਕੇ ਪਤਾ ਨਹੀਂ ਇਹ ਕਿਸ ਪਾਸੇ ਕਿਹੜੀਆਂ ਗੱਲਾਂ ਸੋਚੀ ਜਾਂਦੇ ਆ, ਉਧਰ ਕਿਉਂ ਇਸ ਪਾਸੇ ਨੂੰ ਸੋਚ ਰਹੇ ਆ। ਸੋ ਸਰਕਾਰ ਦੀ ਮਾੜੀ ਨੀਅਤ, ਪੰਜਾਬ ਦੇ ਲੋਕਾਂ ਦੇ ਅੰਦਰ ਇੱਕ ਡਰ ਦਾ ਮਾਹੌਲ ਪੈਦਾ ਕਰਨਾ, ਸਹਿਮ ਦਾ ਮਾਹੌਲ ਪੈਦਾ ਕਰਨਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਨੌਜਵਾਨ ਪੰਜਾਬ ਦੇ ਲਈ ਉੱਠ ਕੇ ਬੋਲਣ ਨਾ। ਉਹ ਡਰਾਇਆ ਜਾ ਰਿਹਾ ਉਹਨਾਂ ਨੂੰ ਕਿ ਜੇ ਤੁਸੀਂ ਬੋਲੋਗੇ ਤਾਂ ਤੁਹਾਡੇ ਪਰਿਵਾਰਾਂ ਨਾਲ ਵੀ ਇਦਾਂ ਹੀ ਹੋਊਗੀ।
ਕਿ ਕੈਨੇਡਾ ਦੇ ਵਿੱਚ ਫਲਾਣੇ ਗੁਰਦੁਆਰੇ ਦੇ ਵਿੱਚ ਪ੍ਰੋਗਰਾਮ ਆ, ਉੱਥੇ ਅੰਮ੍ਰਿਤਪਾਲ ਦੇ ਸਬੰਧ ਦੇ ਵਿੱਚ ਉੱਥੇ ਸਿੱਖਾਂ ਨੇ ਉੱਥੇ ਕੋਈ ਸਮਰਥਕ ਦੇਣਾ, ਜਾਂ ਇਲੈਕਸ਼ਨਾਂ ਦੇ ਪ੍ਰਤੀ ਕੋਈ ਵਿਦੇਸ਼ਾਂ ਦੇ ਵਿੱਚ ਵੀ ਜਿਵੇਂ ਹੈਗੀਆਂ ਅਕਾਲੀ ਦਲ ਦੇ ਵੀ ਬੰਦੇ ਹੈਗੇ ਆ, ਉੱਥੇ ਨਾਮ ਅਨਾਉਂਸ ਕਰਨੇ ਹੋਣ, ਅਜਿਹਾ ਕੋਈ ਪ੍ਰੋਗਰਾਮ ਜਾਂ ਪ੍ਰੋਟੋਕਾਲ?
ਨਹੀਂ ਨਹੀਂ, ਕੋਈ ਪ੍ਰੋਗਰਾਮ ਨਹੀਂ ਸੀਗਾ, ਸਿਰਫ ਉਹਨਾਂ ਦੀ ਪਰਿਵਾਰਕ ਫੇਰੀ ਸੀਗੀ, ਆਪਣੀ ਬੇਟੀ ਨੂੰ ਮਿਲਣ ਜਾਣਾ।
ਗਏ ਵਿਦੇਸ਼?
ਨਹੀਂ, ਪਹਿਲਾਂ ਨਹੀਂ ਗਏ, ਉਹ ਕੈਨੇਡਾ ਨਹੀਂ ਗਏ। ਉਹਨਾਂ ਕੋਲ ਵੀਜ਼ਾ ਜ਼ਰੂਰ ਦਸ ਸਾਲ ਦਾ ਲੱਗਾ ਹੋਇਆ ਉਹਨਾਂ ਦੇ ਪਾਸਪੋਰਟ ਤੇ, ਪਿਛਲੇ ਚਾਰ ਪੰਜ ਸਾਲ ਤੋਂ ਪਹਿਲਾਂ ਦਾ ਹੀ ਲੱਗਾ ਹੋਇਆ।
ਪਰ ਘਰੇਲੂ ਮਸਲੇ ਲਈ ਜਾ ਰਹੇ ਸੀ ਤੇ ਘਰੇਲੂ ਮਸਲੇ ਨੂੰ ਹੀ ਐਡਾ
ਉਹਨਾਂ ਦੇ ਦੋਤਾ ਹੋਇਆ ਜੀ ਪਿਛਲੇ ਤਿੰਨ ਮਹੀਨੇ ਹੋ ਗਏ, ਤੇ ਉਹਨਾਂ ਦੀ ਬੇਟੀ ਵਾਰ-ਵਾਰ ਕਹਿ ਰਹੀ ਸੀ ਕਿ ਮੰਮਾ ਤੁਸੀਂ ਮੇਰੇ ਦੋਤਾ ਸੌਰੀ ਮੇਰੇ ਬੇਟਾ ਹੋਇਆ ਤੇ ਤੁਸੀਂ ਆ ਕੇ ਇੱਥੇ ਆ ਕੇ ਇਹਨੂੰ ਦੇਖ ਜਾਓ, ਸਾਨੂੰ ਮਿਲ ਜਾਓ। ਤੇ ਜਾਨੂੰ ਤਰਨ ਤਾਰਨ ਦੀ ਇਲੈਕਸ਼ਨ ਆ ਗਈ ਤੇ ਉਹਨਾਂ ਨੇ ਕਿਹਾ ਵੀ ਅਸੀਂ ਥੋੜੇ ਬਿਜ਼ੀ ਆ, ਤੇ ਹੁਣ ਉਹ ਜਦੋਂ ਇਲੈਕਸ਼ਨ ਮੁੱਕੀ ਤੇ ਉਹਨਾਂ ਨੇ ਕਿਹਾ ਵੀ ਚਲੋ ਹੁਣ ਮੈਂ ਹਲੇ ਪਰਸੋਂ ਹੀ ਮੈਂ ਮਿਲਿਆ ਉਹਨਾਂ ਨੂੰ ਘਰ, ਤੇ ਉਹ ਤਕਰੀਬਨ ਇੱਕ ਮਹੀਨੇ ਲਈ ਉਹ ਸਿਰਫ ਜਾ ਰਹੇ ਸੀ ਉਹਨਾਂ ਨੂੰ ਮਿਲਣ। ਕੋਈ ਉੱਥੇ ਸਾਡਾ ਜਨਤਕ ਪ੍ਰੋਗਰਾਮ ਨਹੀਂ ਸੀਗਾ, ਕੋਈ ਪਾਰਟੀ ਦਾ ਨਹੀਂ ਸੀ, ਸਿਰਫ ਘਰੇਲੂ ਆਪਣੇ ਬੱਚਿਆਂ ਨੂੰ ਮਿਲਣ ਜਾ ਰਹੇ ਸੀਗੇ।
ਬੱਚਿਆਂ ਨੂੰ ਮਿਲਣਾ ਹੀ ਗੁਨਾਹ ਬਣ ਗਿਆ।
ਬਿਲਕੁਲ, ਹਾਂਜੀ, ਗੁਨਾਹ ਬਣ ਗਿਆ।
ਪਰ ਜਿੱਥੇ ਤੁਸੀਂ ਕਿ ਦੋ ਲੱਖ ਵੋਟਾਂ ਦੇ ਨਾਲ ਪੂਰਾ ਪੰਜਾਬ ਜਾਣਦਾ, ਪੂਰੇ ਵਰਲਡ ਦੇ ਲੋਕ ਜਾਣਦੇ ਆ ਕਿ ਬਈ ਚੰਗੀ ਲੀਡ ਲਈ ਸੀ, ਮੁੰਡਾ ਇੱਕ ਜੇਲ੍ਹ 'ਚ ਬੈਠਾ ਸੀਗਾ ਤੇ ਉਹਨੂੰ ਲੋਕਾਂ ਨੇ ਸਮਰਥਕ ਦੇਤਾ ਤੇ ਚੰਗੀ ਲੀਡ ਦੇ ਨਾਲ ਪੰਜਾਬ ਸੂਬੇ ਦੇ ਵਿੱਚੋਂ ਉਹ ਜਿੱਤ ਗਿਆ। ਜਿੱਥੇ ਇੰਨੇ ਲੱਖ ਲੋਕਾਂ ਦਾ ਸਮਰਥਕ ਹੋਵੇ, ਉਹਦੀ ਮਾਤਾ ਨੂੰ ਘੁੰਮਣ ਤੋਂ ਰੋਕਣਾ, ਇਹਦਾ ਮਤਲਬ ਫਿਰ ਕੀ ਮੰਨਿਆ ਜਾਵੇ?
ਦੇਖੋ, ਇਸ ਦੇਸ਼ ਦੇ ਅੰਦਰ ਜਿਹੜੀ ਆਪਾਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਜਾਂ ਉੱਨੀ ਸੌ ਸੰਤਾਲੀ ਤੋਂ ਪਿੱਛੇ ਹੀ ਚਲੇ ਜਾਈਏ ਆਪਾਂ, ਇੱਥੇ ਪੰਜਾਬ ਦੇ ਨਾਲ ਕਿਸੇ ਵੀ ਬੰਦੇ ਨੇ ਜਿਹਨੇ ਵੀ ਪੰਜਾਬ ਦੀ ਖੁੱਲ੍ਹ ਕੇ ਗੱਲ ਕੀਤੀ ਆ, ਤੁਸੀਂ ਦੇਖੋ ਇੱਥੇ ਬਾਈ ਦੀਪ ਸਿੱਧੂ ਆਇਆ, ਜੇ ਉਹਨੇ ਪੰਜਾਬ ਦੀ ਗੱਲ ਕੀਤੀ ਤਾਂ ਉਹਨੂੰ ਮਰਾ ਦਿੱਤਾ ਗਿਆ। ਇੱਥੇ ਸਿੱਧੂ ਮੂਸੇ ਵਾਲੇ ਨੇ ਆਪਣੇ ਗਾਣਿਆਂ ਰਾਹੀਂ ਲੋਕਾਂ ਨੂੰ ਉਤਸ਼ਾਹਤ ਕਰਨ ਦੀ, ਉਹਨਾਂ ਦੇ ਦਿਮਾਗ 'ਚ ਗੱਲ ਪਾਉਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਪੰਜਾਬ ਦੇ ਨਾਲ ਕੀ ਹੋ ਰਿਹਾ, ਉਹਨੂੰ ਮਰਾ ਦਿੱਤਾ ਗਿਆ। ਨੰਗਲ ਅੰਬੀਆਂ ਤੋਂ ਸਾਡਾ ਨੌਜਵਾਨ ਸੀਗਾ, ਕਬੱਡੀ ਖੇਲਦਾ, ਐਡਾ ਹੋਣਹਾਰ ਮੁੰਡਾ ਸੀ, ਦੇਖੋ ਉਹਨੂੰ ਸਰਕਾਰਾਂ ਨੇ ਮਰਾ ਦਿੱਤਾ। ਸੋ ਭਾਈ ਅੰਮ੍ਰਿਤਪਾਲ ਨੇ ਜੇ ਆ ਕੇ ਬੋਲਿਆ ਤੇ ਉਹਨੂੰ ਚੱਕ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸਿੱਟ ਦਿੱਤਾ। ਇਦਾਂ ਦੀਆਂ ਅਨੇਕਾਂ ਹੀ ਮਿਸਾਲਾਂ ਨੇ। ਸਾਡੇ ਨੌਜਵਾਨ ਕਿੰਨੇ ਅੱਜ ਜੇਲ੍ਹਾਂ ਦੇ ਵਿੱਚ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਬੱਤੀ ਬੱਤੀ ਸਾਲ ਤੋਂ ਉਹ ਜੇਲ੍ਹਾਂ ਵਿੱਚ ਦਿੱਤੇ ਹੋਏ ਆ। ਜਿਹੜੀ ਉਮਰ ਕੈਦ ਹੁੰਦੀ ਉਹ ਚੌਦਾਂ ਸਾਲ ਦੀ ਹੁੰਦੀ ਆ ਤੇ ਉਹਨਾਂ ਨੂੰ ਬੱਤੀ ਸਾਲ ਹੋ ਗਏ, ਡਬਲ ਤੋਂ ਵੀ ਜ਼ਿਆਦਾ ਉਹਨੀ ਕੱਟ ਲਈ। ਇਸ ਦੇਸ਼ ਦੇ ਅੰਦਰ ਦੋਹਰਾ ਕਾਨੂੰਨ ਚੱਲ ਰਿਹਾ ਸਿੱਖਾਂ ਦੇ ਲਈ, ਸਿੱਖਾਂ ਨੂੰ ਦਬਾਉਣ ਲਈ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਹੈਗਾ। ਸੋ ਬੱਤੀ ਸਾਲ ਜੇਲ੍ਹ ਤੋਂ ਬਾਅਦ ਵੀ ਸਰਕਾਰ ਇੰਨੀ ਹੱਠ ਦੇ ਵਿੱਚ ਬੈਠੀ ਆ, ਉਹ ਕਹਿੰਦੀ ਵੀ ਬੱਤੀ ਸਾਲ ਬਾਅਦ ਵੀ ਅਸੀਂ ਇਹਨਾਂ ਨੂੰ ਛੱਡਣਾ ਨਹੀਂ ਹੈਗਾ। ਸੋ ਪੰਜਾਬ ਦੀਆਂ ਜੇਲ੍ਹਾਂ 'ਚ ਭਾਈ ਅੰਮ੍ਰਿਤਪਾਲ ਦੇ ਨਾਲ ਚਾਲੀ ਸਿੰਘ ਇੱਥੇ ਦੀਆਂ ਜੇਲ੍ਹਾਂ 'ਚ ਬੈਠੇ ਆ। ਫਿਰ ਹਰ ਰੋਜ਼ ਹੁਣ ਦੇਖ ਲਓ ਤੁਸੀਂ, ਕਿਸੇ ਦੇ ਨਾਲ ਕੋਈ ਝੂਠੇ ਐਨਕਾਊਂਟਰ ਸ਼ੋਅ ਕਰਕੇ, ਕਿਸੇ ਨੂੰ ਕੁਛ ਕਰਕੇ ਉਹਨਾਂ ਨੂੰ, ਨੌਜਵਾਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਜਾ ਰਿਹਾ। ਸੱਚਾਈ ਕੋਈ ਹੋਰ ਕੋਈ ਹੋਰ ਹੁੰਦੀ ਆ ਤਾਂ ਉੱਥੇ ਪੇਸ਼ ਕੋਈ ਹੋਰ ਕੀਤੀ ਜਾ ਰਹੀ ਆ। ਸੋ ਪੰਜਾਬ ਦੇ ਲਈ ਜਿਹੜਾ ਬੋਲਣ ਵਾਲਾ ਆ ਉਹਦੇ ਨਾਲ ਇਹ ਇਹੀ ਕੁਝ ਕਰਨਾ ਚਾਹੁੰਦੇ ਆ। ਪਰ ਅਸੀਂ ਸਮਝਦੇ ਆ ਕਿ ਪੰਜਾਬ ਦੇ ਲੋਕ ਅੱਗੇ ਨਾਲੋਂ ਜਾਗਰੂਕ ਹੋ ਗਏ ਆ, ਉਹ ਮਾਨਸਿਕ ਤੌਰ ਤੇ ਆਪਣੇ ਆਪ ਨੂੰ ਉਹ ਜ਼ਰੂਰ ਸਮਝ ਗਏ ਆ। ਇਹੀ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਦੀ ਸੀਟ ਤੋਂ ਦੋ ਲੱਖ ਵੋਟਾਂ ਤੇ ਜਿੱਤੇ ਸੀਗੇ।
ਇੱਥੇ ਇੱਕ ਗੱਲ ਹੋਣੀ ਆ, ਇੱਕ ਵਾਰ ਪ੍ਰਸ਼ਾਸਨ ਕਹਿੰਦਾ ਕਿ ਭਾਈ ਅਮਰ Mp ਨੇ, ਸੌਰੀ, ਇੱਥੇ ਐਸਐਸਪੀ ਨਾਲ ਕਾਲ ਹੋ ਗਈ ਪ੍ਰਸ਼ਾਸਨ ਦੀ, ਉੱਥੋਂ ਦਿੱਲੀ ਦਾ ਤਾਲਮੇਲ ਹੋਇਆ ਹੋਊਗਾ। ਉਹਨਾਂ ਕਹਤਾ ਕਿ ਭਾਈ ਰੋਕ ਦਿਓ, ਇਹ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨੇ ਤੇ ਇਹ Mp ਦੇ ਮਾਤਾ ਨੇ, ਇਹਨਾਂ ਨੂੰ ਵਿਦੇਸ਼ ਯਾਤਰਾ ਤੇ ਮਨਾਹੀ ਆ। ਇਹੀ ਗੱਲ ਹੋਈ ਆ। ਦੂਜੇ ਪਾਸੇ ਸੁਪਰੀਮ ਕੋਰਟ ਹਾਈ ਕੋਰਟ ਨੂੰ ਕਹਿੰਦਾ ਕਿ ਪੰਜ ਜਾਂ ਚਾਰ ਹਫ਼ਤਿਆਂ ਦੇ ਵਿੱਚ ਫੈਸਲਾ ਸੁਣਾਓ। ਹਾਈ ਕੋਰਟ ਇੱਕ ਹਫ਼ਤੇ ਦੇ ਵਿੱਚ ਸਰਕਾਰ ਨੂੰ ਕਹਿ ਰਿਹਾ ਕਿ ਇਹਦੇ ਤੇ ਕੋਈ ਐਕਸ਼ਨ ਲਓ, ਦੱਸੋ ਕਿ ਭਾਈ ਕਿਹੜੇ ਤਹਿਤ ਐਨਐਸਏ ਲਾਈ ਬੈਠੇ ਹੋ। ਫਿਰ ਇਹ ਦੂਹਰਾ ਮਾਪਦੰਡ ਨਹੀਂ ਲੱਗਦਾ ਕਿ ਪ੍ਰਸ਼ਾਸਨ ਆਪਦੀ ਮਨਮਰਜ਼ੀ ਕਰ ਰਿਹਾ, ਕੋਰਟ ਇੱਕ ਪਾਸੇ ਦੂਜੇ ਪਾਸੇ ਕੰਮ ਕਰ ਰਿਹਾ?
ਨਹੀਂ, ਦੇਖੋ ਜਿਹੜਾ ਅੱਜ ਕੋਰਟ ਨੇ ਇਹ ਗੱਲ ਕਹੀ ਆ ਨਾ, ਉਹ ਅੱਜ ਜਿਹੜੀ ਗੱਲ ਸੀ ਉਹ ਇਹ ਸੀ ਕਿ ਆਪਾਂ ਜਿਹੜਾ ਇੱਕ ਤਰੀਕ ਤੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ ਲਈ ਐਪਲੀਕੇਸ਼ਨ ਦਿੱਤੀ ਸੀ ਕਿ ਖਡੂਰ ਸਾਹਿਬ ਦੇ ਜਿਹੜੇ ਲੋਕ ਨੇ ਉਹਨਾਂ ਦੇ ਲਈ ਅਸੀਂ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ, ਉੱਥੇ ਦੀਆਂ ਲੋਕਾਂ ਦੀਆਂ ਸਮੱਸਿਆਵਾਂ ਜਿੰਨੀਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਪਾਰਲੀਮੈਂਟ 'ਚ ਰੱਖਣ ਲਈ ਉਸ ਹਲਕੇ ਦੀਆਂ, ਤੇ ਉਹਨਾਂ ਨੂੰ ਤੁਸੀਂ ਉੱਥੇ ਲੈ ਕੇ ਆਓ ਪਾਰਲੀਮੈਂਟ ਦੇ ਵਿੱਚ ਬੋਲਣ ਲਈ। ਅਸੀਂ ਪਰੋਲ ਨਹੀਂ ਮੰਗੀ ਸੀ ਉਹਦੇ ਲਈ, ਉਹਦੇ ਵਿੱਚ ਕਿਹਾ ਸੀ ਕਿ ਉਹਨਾਂ ਨੂੰ ਉੱਥੇ ਲੈ ਕੇ ਆਓ। ਉਸ ਸਬੰਧ ਦੇ ਵਿੱਚ ਹਾਈ ਕੋਰਟ ਨੇ ਜਿਹੜਾ ਡੀਸੀ ਆ ਇੱਥੇ, ਜਿਹਦੇ ਰਾਹੀਂ ਉਹ ਐਨਐਸਏ ਲੱਗੀ ਆ, ਸਰਕਾਰ ਨੇ ਅੰਮ੍ਰਿਤਸਰ ਡੀਸੀ ਰਾਹੀਂ ਲਾਈ ਆ, ਉਹਨੂੰ ਹਦਾਇਤ ਕੀਤੀ ਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਸੀਂ ਇਸ ਚੀਜ਼ ਤੇ ਫੈਸਲਾ ਲਓ ਕਿ ਕੀ ਉਹਨਾਂ ਨੂੰ ਪਾਰਲੀਮੈਂਟ ਵਿੱਚ ਲੈ ਕੇ ਆਉਣਾ ਜਾਂ ਨਹੀਂ ਲੈ ਕੇ ਆਉਣਾ। ਸੋ ਇਸ ਚੀਜ਼ ਦੀ ਡਾਇਰੈਕਸ਼ਨ ਅੱਜ ਕੋਰਟ ਨੇ ਦਿੱਤੀ ਆ। ਉਹ ਹੁਣ ਦੇਖਦੇ ਆ ਸੋਮਵਾਰ ਨੂੰ ਅਸੀਂ ਉਹਦੀ ਜਿਹੜੀ ਉਹ ਡਾਇਰੈਕਸ਼ਨ ਹੋਈ ਆ ਉਹਦੀ ਐਪਲੀਕੇਸ਼ਨ ਲਾ ਰਹੇ ਆ ਵੀ ਕੀ ਉਹ ਫੈਸਲਾ ਦਿੰਦੇ ਆ। ਪਰ ਸਾਨੂੰ ਕੋਈ ਬਹੁਤੀ ਆਸ ਨਹੀਂ ਸਰਕਾਰ ਉਹਨਾਂ ਨੂੰ ਪਾਰਲੀਮੈਂਟ 'ਚ ਲੈ ਕੇ ਆਊਗੀ, ਕਰਕੇ ਇਹਨਾਂ ਨੇ ਜਿਹੜੀ ਐਨਐਸਏ ਲਾਈ ਆ।
ਫਿਰ ਉਹ ਕੀ ਉੱਥੇ ਤਰੀਕਾ ਪਾ ਕੇ ਟਾਈਮ ਵਧਾਉਂਦੇ ਆ, ਚਾਰ ਹਫ਼ਤੇ, ਇੱਕ ਹਫ਼ਤਾ, ਦੋ ਹਫ਼ਤੇ, ਅਜਿਹੀਆਂ ਗੱਲਾਂ ਕਰ ਦਿੰਦੇ ਆ, ਦੂਜੇ ਪਾਸੇ ਪ੍ਰਸ਼ਾਸਨ ਮਨਮਰਜ਼ੀਆਂ ਕਰਦਾ।
ਦੇਖੋ ਜਿਹੜੀ ਭਾਈ ਸਾਹਿਬ ਦੀ ਐਨਐਸਏ ਸੀ ਨਾ ਪਹਿਲੇ ਸਾਲ ਦੀ ਲੱਗੀ, ਉਦੋਂ ਬਾਅਦ ਦੂਜੇ ਸਾਲ ਦੀ ਲੱਗੀ, ਉਹਨੂੰ ਅਸੀਂ ਕੋਰਟ ਦੇ ਵਿੱਚ ਦੂਜੇ ਸਾਲ ਵਾਲੀ ਜਿਹੜੀ ਹਾਈ ਕੋਰਟ ਦੇ ਵਿੱਚ ਚੈਲੰਜ ਕੀਤੀ ਸੀਗੀ।
ਉਸ ਦੂਏ ਸਾਲ ਤੋਂ ਬਾਅਦ ਐਨਐਸਏ ਤਾਂ ਤੀਜੇ ਸਾਲ ਦੀ ਵੀ ਲੱਗ ਗਈ, ਪਰ ਉਹ ਜਿਹੜੀ ਦੂਜੇ ਸਾਲ ਦੀ ਐਨਐਸਏ ਸੀ ਉਹ ਕੋਰਟ ਕੋਲੋਂ ਹੱਲੇ ਤੇ ਫੈਸਲਾ ਹੀ ਨਹੀਂ ਦੇ ਹੋਇਆ ਹਾਈ ਕੋਰਟ ਕੋਲੋਂ। ਅਸੀਂ ਕਹਿੰਦੇ ਆ ਤੁਸੀਂ ਇਹੀ ਦੱਸ ਦਿਓ ਕਿ ਉਹ ਜਿਹੜੀ ਐਨਐਸਏ ਲਾਈ ਆ ਉਹ ਸਹੀ ਲਾਈ ਆ ਜਾਂ ਗਲਤ ਲਾਈ ਆ, ਉਹਦਾ ਹੱਲੇ ਤੇ ਫੈਸਲਾ ਨਹੀਂ ਕੋਈ ਦੇ ਰਿਹਾ, ਉਹਦੀਆਂ ਤਰੀਕਾਂ ਪਈ ਜਾਂਦੀਆਂ ਜਦੋਂ ਕਿ ਉਹ ਐਨਐਸਏ ਵੀ ਦੂਸਰੇ ਸਾਲ ਵਾਲੀ ਖਤਮ ਹੋ ਗਈ ਆ। ਸੋ ਅਸੀਂ ਚਾਹੁੰਦੇ ਆ ਕਿ ਇੱਥੋਂ ਦੀਆਂ ਜਿਹੜੀਆਂ ਕੋਰਟ ਆ, ਜਿਨ੍ਹਾਂ ਦੇ ਉੱਤੇ ਲੋਕਾਂ ਨੂੰ ਬੜਾ ਵੱਡਾ ਭਰੋਸਾ ਹੁੰਦਾ ਕਿ ਇਹ ਇਨਸਾਫ ਦੇਣਗੀਆਂ, ਉਹਨਾਂ ਨੂੰ ਵੀ ਜ਼ਰੂਰ ਸੋਚਣਾ ਚਾਹੀਦਾ ਕਿ ਇਸ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਦਿੱਲੀ ਦਾ ਤੇ ਪੰਜਾਬ ਦਾ ਹੁਕਮਰਾਨ ਆ ਉਹ ਕੀ ਕਰ ਰਿਹਾ, ਉਹਦੀ ਗੱਲ ਨੂੰ ਨਾ ਸੁਣਿਆ ਜਾਵੇ, ਜੋ ਸੱਚ ਆ ਉਹਦਾ ਫੈਸਲਾ ਕੀਤਾ ਜਾਵੇ।
ਇਹ ਗੱਲ ਤਾਂ ਕਲੀਅਰ ਹੋ ਗਈ ਕਿ ਜਿਹੜੇ ਕੇਸ ਨੇ ਹਜੇ ਉਹ ਪੈਂਡਿੰਗ ਨੇ, ਕੋਈ ਗੁਨਾਹ ਦਾ ਸਾਬਤ ਕਰਕੇ ਉਹਦੇ ਮੁਤਾਬਕ ਸਜ਼ਾ ਨਹੀਂ ਭੁਗਤ ਰਹੇ ਜਾਂ ਕੁਝ ਵੀ। ਇਹਦਾ ਮਤਲਬ ਵੀ ਸਰਕਾਰ, ਸੈਂਟਰ, ਸੂਬਾ ਸਰਕਾਰ ਡਰ ਰਹੇ ਨੇ ਅੰਮ੍ਰਿਤਪਾਲ ਸਿੰਘ ਤੋਂ। ਅੰਮ੍ਰਿਤਪਾਲ ਦਾ ਸਿੱਕਾ ਪੰਜਾਬ ਦੇ ਵਿੱਚ ਖਤਰਨਾਕ ਹੋ ਸਕਦਾ।
ਦੇਖੋ, ਇਹ ਸਰਕਾਰਾਂ ਦੇ ਮਨ 'ਚ ਨਾ ਇੱਕ ਡਰ ਬੈਠਾ ਹੋਇਆ। ਇਹਨਾਂ ਨੇ ਪਾਪ ਹੀ ਪਿਛਲੀਆਂ ਸਾਰੀਆਂ ਸਰਕਾਰਾਂ ਨੇ ਇੰਨੇ ਕੀਤੇ ਆ, ਝੂਠ ਬੋਲ-ਬੋਲ ਕੇ ਇੱਥੇ ਸਰਕਾਰਾਂ ਬਣਾਈਆਂ, ਬੇਅਦਬੀ ਦੇ ਨਾਂ ਤੇ ਸਰਕਾਰਾਂ ਬਣਾਈਆਂ ਔਰ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਮਾਰਿਆ। ਅੱਜ ਸਾਡੀ ਨੌਜਵਾਨੀ ਨਸ਼ਿਆਂ ਨਾਲ ਮਰ ਰਹੀ ਆ, ਪੰਜਾਬ ਦੇ ਸਿਰ ਚਾਰ ਲੱਖ ਹਜ਼ਾਰ ਕਰੋੜ ਰੁਪਈਆ ਕਰਜ਼ਾ ਚਾੜਤਾ, ਸਾਡੇ ਗਰੀਬ ਪਰਿਵਾਰ ਦੋ ਡੰਗ ਦੀ ਰੋਟੀ ਤੋਂ ਆਵਾਜ਼ਾਰ ਹੋਏ ਬੈਠੇ ਆ। ਸਾਡੇ ਹਸਪੀਟਲਾਂ ਦੇ ਵਿੱਚ ਕਿਸੇ ਗਰੀਬ ਪਰਿਵਾਰ ਨੂੰ ਇਲਾਜ ਕਰਾਉਣਾ ਪੈ ਜਾਏ ਉਹਨੂੰ ਕੋਈ ਇਲਾਜ ਨਹੀਂ ਮਿਲਦਾ। ਸਾਡੇ ਸਕੂਲਾਂ ਦੀ ਜਿਹੜੀ ਨੀਤੀ ਆ ਪਿੰਡਾਂ ਦਿਆਂ ਦੀ, ਜਿੱਥੇ ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਬੱਚਿਆਂ ਨੇ, ਗਰੀਬ ਬੱਚਿਆਂ ਨੇ ਪੜ੍ਹਨਾ ਹੁੰਦਾ, ਉਹਨਾਂ ਨੂੰ ਕਿਸ ਤਰ੍ਹਾਂ ਦੀ ਐਜੂਕੇਸ਼ਨ ਦਿੱਤੀ ਜਾ ਰਹੀ ਆ ਉਹ ਸਾਰਿਆਂ ਦੇ ਸਾਹਮਣੇ ਆ। ਕਿਸੇ ਦਾ ਕੰਮ ਕਰਪਸ਼ਨ ਤੋਂ ਬਿਨਾਂ ਕਿਤੇ ਕੋਈ ਕੰਮ ਨਹੀਂ ਹੋ ਰਿਹਾ, ਇਨਸਾਫ ਨਹੀਂ ਮਿਲ ਰਿਹਾ। ਸੋ ਇਹੋ ਜਿਹੇ ਜਿੰਨੇ ਵੀ ਇਹ ਹਾਲਾਤ ਹੈਗੇ ਆ, ਇਹਨਾਂ ਦੇ ਲਈ ਇਹ ਸਾਰੇ ਆਪਣੇ ਪਾਪਾਂ ਤੋਂ ਆਪੇ ਹੀ ਡਰੇ ਹੋਏ ਨੇ। ਇਹ ਸੋਚਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਨੌਜਵਾਨੀ ਦੇ ਉੱਤੇ ਬੜਾ ਵੱਡਾ ਇਨਫਲੂਐਂਸ ਆ, ਉਹ ਜੇ ਬਾਹਰ ਆਉਂਦੇ ਆ ਤੇ ਸਾਡੀ ਸਾਰੀਆਂ ਹੀ ਪਾਰਟੀਆਂ, ਤੁਸੀਂ ਦੇਖੋ ਭਾਈ ਅੰਮ੍ਰਿਤਪਾਲ ਨੂੰ ਅੰਦਰ ਰੱਖਣ ਦੇ ਲਈ ਸਾਰੀਆਂ ਪਾਰਟੀਆਂ ਇਕਮੁੱਠ ਨੇ। ਉੱਥੇ ਜਿਸ ਵੇਲੇ ਉਹ ਬਾਹਰ ਸੀ ਉਸ ਵੇਲੇ ਅਕਾਲੀ ਦਲ ਬਾਦਲ ਦਾ ਮਜੀਠੀਆ ਵੀ ਬੋਲਿਆ, ਉਸ ਵੇਲੇ ਕਾਂਗਰਸ ਦਾ ਰਾਜਾ ਵੜਿੰਗ ਵੀ ਉਸ ਵੇਲੇ ਉਹਨਾਂ ਦੇ ਵਿਰੋਧ 'ਚ ਬੋਲਿਆ, ਬੀਜੇਪੀ ਵੀ ਬੋਲੀ, ਆਮ ਆਦਮੀ ਵੀ, ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਜਦੋਂ ਐਨਐਸਏ ਲਾਉਣੀ ਸੀ ਇਹਨਾਂ ਨੇ ਬਾਵੇਲਾ ਪੰਜਾਬ 'ਚ ਖੜਾ ਕੀਤਾ ਸੀ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਭਾਈ ਅੰਮ੍ਰਿਤਪਾਲ ਨੂੰ ਇੱਕ ਵਿੰਗੇ ਟੇਢੇ ਤਰੀਕੇ ਨਾਲ ਜਾਣਬੁੱਝ ਕੇ ਜੇਲ੍ਹ 'ਚ ਇਸ ਕਰਕੇ ਰੱਖਿਆ ਜਾਂਦਾ ਕਿ ਜੇ ਉਹ ਬਾਹਰ ਆ ਜਾਂਦਾ ਤੇ ਪੰਜਾਬ ਦੇ ਲੋਕ ਉਹਦੇ ਨਾਲ ਤੁਰਨਗੇ, ਤੇ ਸੱਚ ਵੀ ਆ।
ਇੱਕ ਕੀ ਇਹ ਸਮਰਥਕਾਂ ਨੂੰ ਡਰਾਇਆ ਜਾ ਰਿਹਾ ਕਿ ਉਹਦੀ ਮਾਤਾ ਨੂੰ ਰੋਕ ਲੈਣਾ, ਉਹਦੀ ਘਰ ਦੀ ਨੂੰ ਰੋਕ ਲੈਣਾ? ਦੂਜੇ ਪਾਸੇ ਤਾਂ ਇਹ ਚਰਚਾਵਾਂ ਚੱਲਦੀਆਂ ਕਿ ਇਹ ਤਾਂ ਪੱਕੇ ਤੌਰ ਤੇ ਖਤਮ ਹੋ ਗਏ, ਸਤਾਈ ਚ ਤਾਂ ਇਹਨਾਂ ਦੀ ਹੋਂਦ ਹੀ ਨਹੀਂ ਰਹਿ ਜਾਣੀ, ਇਹ ਤਾਂ ਵੀਹ ਹਜ਼ਾਰ ਵੋਟਾਂ ਤੇ ਸਿਮਟ ਕੇ ਪੰਜ ਸੱਤ ਪਾਰਟੀਆਂ ਦਾ ਸਮਰਥਕ ਲੈ ਕੇ ਵੋਟਾਂ ਕਿੰਨੀਆਂ ਕੁ ਪਈਆਂ, ਕਹਿੰਦੇ ਉੱਨੀ ਹਜ਼ਾਰ, ਇਹ ਤਾਂ ਖਤਮ ਹੋ ਜਾਣਗੇ।
ਦੇਖੋ, ਜਿਹੜੀ ਵੋਟਾਂ ਦੀ ਤੁਸੀਂ ਗੱਲ ਕੀਤੀ ਆ ਤਰਨ ਤਾਰਨ ਦੀ ਨਾ, ਉੱਥੇ ਸਾਨੂੰ ਵੀਹ ਹਜ਼ਾਰ ਵੋਟ ਪਈ ਆ। ਕਿਹਨਾਂ ਹਾਲਾਤਾਂ 'ਚ? ਜਿਸ ਵੇਲੇ ਸਾਡੀ ਪਾਰਟੀ ਦਾ ਲੀਡਰ ਵੀ ਸਾਡੇ ਕੋਲ ਨਹੀਂ ਸੀਗਾ, ਸਿਰਫ ਸਾਡੇ ਸੇਵਾਦਾਰ ਜਿਹੜੇ ਸੀਗੇ ਉਹਨਾਂ ਨੇ ਜਾ ਕੇ ਉੱਥੇ ਮਿਹਨਤ ਕਰਕੇ ਉੱਥੇ ਘਰ ਘਰ ਤੇ ਆਪਣੀ ਗੱਲ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਪਰ ਉਹ ਜਿਹੜੀ ਚੋਣ ਸੀ ਨਾ, ਉਹ ਚੋਣ ਦੇ ਵਿੱਚ ਸਰਕਾਰ ਨੇ ਆਪਣਾ ਇੰਨਾ ਸਰਕਾਰੀ ਤੰਤਰ ਵਰਤਿਆ, ਪੈਸਾ ਵਰਤਿਆ, ਨਸ਼ੇ ਵਰਤੇ, ਹਰ ਚੀਜ਼ ਨੂੰ ਉੱਥੇ ਉਹਨਾਂ ਨੇ ਸਾਰੀ ਨੂੰ ਵਰਤ ਕੇ ਤਾਂ ਫਿਰ ਉਹ ਇਲੈਕਸ਼ਨ ਲੁੱਟੀ ਆ। ਦੂਸਰੇ ਪਾਸੇ ਜਿਹੜੀ ਅਕਾਲੀ ਦਲ ਬਾਦਲ ਨੂੰ ਵੋਟ ਪਈ ਆ, ਉੱਥੇ ਬਾਦਲ ਧਿਰ ਦੀ ਜੇ ਤੁਸੀਂ ਕਹੋ ਵੀ ਪੰਜਾਬ 'ਚ ਗੱਲ ਖੜੀ ਹੋ ਗਈ, ਉਹ ਕੋਈ ਗੱਲ ਨਹੀਂ ਹੈਗੀ। ਉੱਥੇ ਵੀ ਗੋਲੀ ਦਾ ਇੱਕ ਜਿਹੜਾ ਰਾਜ ਦਾ ਡਰ ਦੇ ਕੇ ਗੋਲੀ ਦਾ, ਉਹ ਲੋਕਾਂ ਕੋਲੋਂ ਵੋਟ ਲਈ ਗਈ ਆ। ਔਰ ਜਿਹੜੇ ਉੱਥੋਂ ਦੇ ਸਰਪੰਚ ਬਣਾਏ ਸੀ, ਉਹਨਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ ਕਿ ਜੇ ਅਸੀਂ ਇਹਨਾਂ ਪਿੰਡਾਂ 'ਚੋਂ ਅਸੀਂ ਨਾ ਜਿੱਤੇ ਤਾਂ ਤੁਸੀਂ ਸਜ਼ਾ ਭੁਗਤਣ ਲਈ ਤਿਆਰ ਰਹੋ। ਸੋ ਉਹਨਾਂ ਹਾਲਾਤਾਂ ਦੇ ਵਿੱਚ ਬਿਨਾਂ ਸਾਡੇ ਲੀਡਰ ਤੋਂ, ਸਿਰਫ ਸਾਡੇ ਸੇਵਾਦਾਰਾਂ ਦੇ ਸਿਰ ਤੇ ਵੀਹ ਹਜ਼ਾਰ ਲੋਕਾਂ ਨੇ ਸਾਨੂੰ ਵੋਟ ਪਾ ਦੇਣੀ, ਇਹ ਵੀ ਇੱਕ ਬਹੁਤ ਵੱਡੀ ਗੱਲ ਆ, ਕਿਉਂਕਿ ਸਾਡੀ ਪਾਰਟੀ ਸਿਰਫ ਹਲੇ ਦਸ ਮਹੀਨੇ ਪੁਰਾਣੀ ਪਾਰਟੀ ਆ। ਸੋ ਅਸੀਂ ਵੀਹ ਸੌ ਸਤਾਈ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਲੋਕਾਂ ਦੇ ਵਿੱਚ ਬੜਾ ਵੱਡਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਪਿਆਰ ਆ ਲੋਕਾਂ ਦਾ। ਅਸੀਂ ਬਿਲਕੁਲ ਉੱਥੋਂ ਐਮਐਲਏ ਵੀ ਸਾਡੇ ਜਿੱਤਣਗੇ ਔਰ ਸਰਕਾਰ ਵੀ ਬਣਾਵਾਂਗੇ। ਔਰ ਪਰਸੋਂ ਸਾਡੀ ਪਾਰਟੀ ਨੇ ਸਾਰਾ ਉਸ ਚੀਜ਼ ਤੇ ਵਿਸ਼ਲੇਸ਼ਣ ਕੀਤਾ ਕਿ ਕਿਹੜੀਆਂ-ਕਿਹੜੀਆਂ ਜੇ ਕੋਈ ਸਾਡੇ 'ਚ ਵੀ ਕਮੀਆਂ ਰਹੀਆਂ, ਉਹਨਾਂ ਨੂੰ ਵੀ ਅਸੀਂ ਵਿਚਾਰਿਆ ਉੱਥੇ। ਔਰ ਪਿੰਡ ਪੱਧਰ ਤੇ ਹਰ ਪਿੰਡ ਤੱਕ ਅਸੀਂ ਵੀਹ ਸੌ ਸਤਾਈ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਪਹੁੰਚਣ ਲਈ ਪੂਰਾ ਉਪਰਾਲਾ ਕਰ ਰਹੇ ਹਾਂ।
ਠੀਕ ਹੈ, ਸਰਪੰਚ ਸਾਹਿਬ ਖੜੇ ਨੇ। ਹਰਜਿੰਦਰ ਸਿੰਘ ਜੀ, ਕੀ ਲੱਗਦਾ ਬੀਬੀ ਨੂੰ ਰੋਕ ਲਿਆ ਜਾਣ ਤੋਂ ਉਹਦਾ ਕਾਰਨ ਕੀ ਮੰਨਦੇ ਹੋ ਕਿ ਗੁਨਾਹ ਕੀ ਕਰ ਦਿੱਤਾ ਉਹਨਾਂ ਨੇ?
ਬਿਲਕੁਲ ਸਰਦਾਰ ਜਗਮੀਤ ਸਿੰਘ ਜੀ, ਪਹਿਲੋਂ ਤਾਂ ਅਸੀਂ ਬਹੁਤ ਨਿਖੇਧੀ ਕਰਦੇ ਹਾਂ ਜਿਹੜੀਆਂ ਸਰਕਾਰਾਂ ਅੱਜ ਜਿਹੜਾ ਇਹ ਇੱਕ ਮੌਲਿਕ ਅਧਿਕਾਰ ਜਿਹੜੇ ਸਾਡੇ ਆਮ ਇਨਸਾਨ ਦੇ ਖੋ ਖੋਈ ਖੋ ਰਹੀਆਂ ਨੇ। ਔਰ ਦੇਖੋ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਅੱਜ ਬੀਬੀ ਜੀ ਨੂੰ ਰੋਕਣਾ, ਤਾਂ ਪਿਛਲੇ ਟਾਈਮ ਤੁਸੀਂ ਵੇਖਿਓ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਵਾਈਫ ਵੀ, ਜਿਹੜੀ ਪਤਨੀ ਸੀ, ਉਹ ਬਾਹਰ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ ਸੀ। ਤਾਂ ਇਹੀ ਗੱਲ ਤਾਂ ਅਸੀਂ ਸਵਾਲ ਤੁਹਾਡੇ ਜਰੀਏ ਇਹਨਾਂ ਲੋਕਾਂ ਨੂੰ ਪੁੱਛਣੇ ਵੀ ਇਹਨਾਂ ਦਾ ਜਵਾਬ ਤਾਂ ਦਿੱਤਾ ਜਾਵੇ। ਜੇਕਰ ਉਦੋਂ ਉਹਨਾਂ ਦੀ ਧਰਮ ਪਤਨੀ ਨੂੰ ਰੋਕਿਆ ਗਿਆ ਤੇ ਉਦੋਂ ਵੀ ਜਿਹੜੀਆਂ ਸਵਾਲ ਉੱਠੇ, ਲੋਕਾਂ ਨੇ ਪੁੱਛਿਆ ਤੇ ਕੋਈ ਜਵਾਬ ਨਹੀਂ। ਤਾਂ ਮੈਂ ਕਹਿੰਦਾ ਵੀ ਫਿਰ ਕਿਹੜੀਆਂ ਸਰਕਾਰਾਂ ਨੇ? ਫਿਰ ਤੁਸੀਂ ਕਹਿੰਦੇ ਵੀ ਲੋਕ ਜਿਹੜੇ ਆ ਕਾਨੂੰਨ ਤੋਂ ਬਾਹਰ ਨੇ, ਤੇ ਫਿਰ ਮੈਨੂੰ ਲੱਗਦਾ ਵੀ ਸਾਨੂੰ ਕੋਈ ਇਹ ਵੀਰ ਤਾਂ ਦੱਸੇ ਨਾ ਵੀ ਕਾਨੂੰਨ ਨਾਂ ਦੀ ਚੀਜ਼ ਕਿਹੜੀ ਰਹਿ ਗਈ ਅੱਜ ਸਾਡੇ ਇੱਥੇ ਮੁਲਕ ਦੇ ਵਿੱਚ। ਦਿਨ ਦਿਹਾੜੇ ਜਿਹੜੀਆਂ ਅੱਜ ਇੱਥੇ ਕਤਲੋ ਗਾਰਤ ਹੋ ਰਹੀ ਹੈ, ਤਾਂ ਕੋਈ ਵੀ ਇੱਥੇ ਜਿਹੜੀ ਜਵਾਬਦੇਹ ਨਹੀਂ। ਤੇ ਸੋ ਗੱਲ ਅੱਜ ਇਹ ਹੈ ਵੀ ਜਿਹੜੀ ਅੱਜ ਇਹ ਫੈਸਲਾ ਲਿਆ ਸਰਕਾਰ ਨੇ, ਇਹ ਬਹੁਤ ਮੰਦਭਾਗਾ, ਕਿਉਂਕਿ ਜੇ ਕਿਸੇ ਦਾ ਗਲਤੀ ਹੈ ਤਾਂ ਮੈਨੂੰ ਲੱਗਦਾ ਵੀ ਉਹ ਅੱਜ ਜੇ ਆਪਾਂ ਨੂੰ ਗੁਨਾਹ ਮੰਨਦੇ ਤਾਂ ਤੁਸੀਂ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤਾ ਹੈ, ਤਾਂ ਮੈਂ ਕਹਿੰਦਾ ਵੀ ਚਲੋ ਉਹ ਤਾਂ ਜੇ ਐਨਐਸਏ ਤਹਿਤ ਅੰਦਰ ਨੇ, ਪਰ ਮੈਨੂੰ ਲੱਗਦਾ ਵੀ ਮਾਤਾ ਜੀ ਦਾ ਗੁਨਾਹ ਕੀ ਹੈ? ਵੀ ਇੱਕ ਜਿਹੜਾ ਕੋਈ ਔਰਤ ਆਪਣੀ ਲੜਕੀ ਨੂੰ ਜਾਂ ਆਪਣੇ ਪਰਿਵਾਰ ਨੂੰ ਵੀ ਮਿਲਣ ਤੋਂ ਤੁਸੀਂ ਅੱਜ ਰੋਕ ਰਹੇ ਹੋ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਅੱਜ ਇਹ ਜਿਹੜੀਆਂ ਸਰਕਾਰਾਂ ਨੇ ਬਹੁਤ ਜ਼ਬਰ ਕਰ ਰਹੀਆਂ, ਇਹ ਬਹੁਤ ਮਾੜੀ ਗੱਲ ਨਹੀਂ ਹੋਣਾ ਚਾਹੀਦਾ।
ਭਾਰਤ ਦੇ ਵਿੱਚ ਬੜੇ ਅਜਿਹੇ ਬੰਦੇ ਨੇ ਜਿਹੜੇ ਵੱਡੇ ਵੱਡੇ ਕ੍ਰਾਈਮ ਕਰ ਜਾਂਦੇ ਨੇ। ਤੁਹਾਨੂੰ ਕਰ ਲੈਣੇ ਸਵਾਲ ਕਿ ਉਹ ਕ੍ਰਾਈਮ ਕਰਕੇ ਕਹਿੰਦੇ ਕਿ ਵਿਦੇਸ਼ ਪਹੁੰਚ ਗਏ, ਭਾਈ ਤੁਹਾਡੇ ਵਾਲਿਆਂ ਨੂੰ ਜਾਣ ਨਹੀਂ ਦਿੰਦੇ, ਕਿ ਉਹ ਕਿਵੇਂ ਪਹੁੰਚ ਜਾਂਦੇ ਨੇ? ਉਹਨਾਂ ਕੋਲ ਕਿਹੜੀ ਗਿੱਦੜ ਸਿੰਗੀ ਹੁੰਦੀ ਹੈ?
ਦੇਖੋ, ਜਿਹੜੇ ਕ੍ਰਾਈਮ ਕਰਕੇ, ਦੇਖੋ ਸਿੱਧੂ ਮੂਸੇ ਵਾਲਾ ਮਾਰਿਆ, ਉਹ ਬੰਦੇ ਕ੍ਰਾਈਮ ਕਰਕੇ ਬਾਹਰਲੇ ਮੁਲਕਾਂ ਵਿੱਚ ਪਹੁੰਚ ਗਏ।
ਹੂੰ ਹੂੰ
ਅਨੇਕਾਂ ਹੀ ਉਦਾਹਰਨਾਂ ਆਇਆ ਇਦਾਂ ਦੀਆਂ।
ਉਹ ਉਹਨਾਂ ਦੇ ਹੈਗੇ ਸੀਗੇ ਉਧਰ ਗੁਜਰਾਤ ਵਾਲੇ, ਉਹ ਘਟਾਲਿਆਂ ਘਟੂਲਿਆਂ ਦੇ ਵਿੱਚ ਪਹੁੰਚ ਗਏ ਸੀ ਬਾਹਰ।
ਉਹ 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 ਦੇਖੋ ਸਾਰੇ ਜਿੰਨੇ ਵੀ ਉਹ ਸੀਗੇ, ਉਹ ਸਾਰੇ ਬਾਹਰ ਪਹੁੰਚੇ। ਸਰਕਾਰਾਂ ਦੀ ਨੱਕ ਥੱਲੇ, ਇਹਨਾਂ ਨੂੰ ਪਤਾ ਆ ਕਿ ਉਹ ਬਾਹਰ ਗਏ ਨੇ ਤਾਂ ਕਿਸ ਤਰ੍ਹਾਂ ਗਏ ਨੇ, ਇਹ ਆਪ ਉਹਨਾਂ ਨੂੰ ਬਾਹਰ ਭੇਜਦੇ ਨੇ ਜਿੰਨੇ ਵੀ ਬੰਦੇ ਨੇ। ਤੇ ਦੂਜੇ ਪਾਸੇ ਇੱਕ ਪਾਸੇ ਤਾਂ ਕ੍ਰਾਈਮ ਜ਼ੁਲਮ ਕਰਨ ਵਾਲੇ ਲੋਕ ਇਹਨਾਂ ਦੇ ਕੋਲੋਂ ਬਾਹਰ ਨੂੰ ਭੱਜ ਜਾਂਦੇ ਆ, ਚਲੇ ਜਾਂਦੇ ਆ, ਪਰ ਉਹ ਭੱਜਦੇ ਨਹੀਂ, ਇਹ ਆਪ ਲੈ ਕੇ ਜਾਂਦੇ ਆ ਉਹਨਾਂ ਨੂੰ ਬਾਹਰ, ਉਹਨਾਂ ਨੂੰ ਸੇਫ ਕਰਨ ਲਈ ਲੈ ਕੇ ਜਾਂਦੇ ਆ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ, ਜਿਹਦਾ ਕੋਈ ਕਸੂਰ ਨਹੀਂ, ਉਹ ਆਪਣੀ ਧੀ ਨੂੰ ਵੀ ਨਹੀਂ ਮਿਲ ਸਕਦੀ। ਦੇਖੋ ਤੁਸੀਂ ਇਹ ਕਿੱਡਾ ਇਸ ਦੇਸ਼ ਦੇ ਅੰਦਰ ਦੋ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ। ਅਸੀਂ ਸਰਕਾਰਾਂ ਨੂੰ ਸਵਾਲ ਕਰਦੇ ਆ, ਇਹਦਾ ਜਵਾਬ ਦਿਓ ਤੁਸੀਂ ਇਸ ਗੱਲ ਦਾ ਸਾਨੂੰ।
ਬਿਲਕੁਲ ਗੱਲ ਸਮਝਣੀ ਪੈਣੀ ਹੈ ਭਾਈ ਕਿ ਕ੍ਰਾਈਮ ਕਰਦੇ ਆ ਬੰਦੇ, ਘਟਾਲੇ ਕਰਦੇ ਆ, ਲੱਖਾਂ ਕਰੋੜਾਂ ਦੀ ਇੱਥੇ ਠੱਗੀ ਮਾਰ ਕੇ ਉਹ ਹੈਗੇ ਗੁਜਰਾਤ ਵਾਲੇ ਕਈ ਗੁ- ਅਹ ਇੰਗਲੈਂਡ 'ਚ ਬੈਠੇ ਆ, ਕਿਵੇਂ ਪਹੁੰਚ ਗਏ? ਦੂਜੇ ਪਾਸੇ ਇੱਕ ਵੋਟਾਂ ਦੇ ਨਾਲ ਅਹ ਜਿੱਤਿਆ, ਡੈਮੋਕ੍ਰੇਸੀ ਤਰੀਕੇ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ, ਉਸ ਵੋਟਾਂ ਦੇ ਤਹਿਤ ਭਾਵੇਂ ਉਹ ਜੇਲ੍ਹ 'ਚ ਬੈਠਾ ਸੀ, Mp ਬਣਾ ਦਿੱਤਾ ਗਿਆ, ਕੋਈ ਟ੍ਰਾਇਲ ਨਹੀਂ ਚੱਲਿਆ, ਕੋਈ ਕੁਝ ਨਹੀਂ ਕੀਤਾ, ਐਨਐਸਏ ਵਧਾ ਰਹੇ, ਐਨਐਸਏ ਵਧਾ ਰਹੇ। ਕਿੰਨੇ ਸਾਲ ਜੇਲ੍ਹ 'ਚ ਰੱਖਣਾ ਇਹ ਸਰਕਾਰਾਂ ਜਾਣਦੀਆਂ। ਬੱਤੀ, ਚੌਂਤੀ, ਪੈਂਤੀ, ਚਾਲੀ ਚਾਲੀ ਸਾਲ ਪਹਿਲਾਂ ਬੰਦਿਆਂ ਨੂੰ ਹੋ ਗਿਆ ਕਿ ਜੇਲ੍ਹਾਂ ਦੇ ਵਿੱਚ ਬੈਠੇ ਆ, ਹਜੇ ਤੱਕ ਸਜ਼ਾਵਾਂ ਭੁਗਤਣ ਦੇ ਬਾਵਜੂਦ ਵੀ ਉਹਨਾਂ ਤੇ ਕੋਈ ਮਤਲਬ ਬਾਹਰ ਕੱਢਣ ਦੀ ਅ, ਉਹ ਕਸੂਰ ਨਹੀਂ ਨਿਕਲ ਰਹੀ। ਹੁਣ ਦੂਜੇ ਪਾਸੇ ਗੱਲ ਇਹ ਬਣਦੀ ਹੈ ਕਿ ਭਾਈ ਜੇ ਉਹਨਾਂ ਨੇ ਕੋਈ ਕ੍ਰਾਈਮ ਕੀਤਾ, ਜੇਲ੍ਹ 'ਚ ਰੱਖਣਾ ਸਰਕਾਰ ਦੀ ਜ਼ਿੰਮੇਵਾਰੀ ਹੈ, ਮੰਨ ਲੈਂਦੇ ਆ। ਦੂਜੇ ਪਾਸੇ ਉਹਨਾਂ ਦੇ ਪਰਿਵਾਰ ਦੀ ਅਜਿਹੀ ਕਿਹੜੀ ਗਲਤੀ ਹੁੰਦੀ ਆ ਕਿ ਉਹਨਾਂ ਦਾ ਪਰਿਵਾਰਕ ਰਿਸ਼ਤਾ ਹੋਣ ਦੇ ਨਾਤੇ ਉਹਨਾਂ ਦੀ ਧਰਮ ਪਤਨੀ ਬਾਹਰੋਂ ਆਈ ਸੀ, ਉਹਨਾਂ ਨੂੰ ਕਿਉਂ ਰੋਕ ਲਿਆ ਗਿਆ? ਉਹਨਾਂ ਦਾ ਕੀ ਅਜਿਹਾ ਗੁਨਾਹ ਸੀਗਾ ਕਿ ਉਹਨਾਂ ਨੇ ਪੰਜਾਬ ਦੀ ਧਰਤੀ ਤੇ ਵਿਆਹ ਕਰਾ ਲਿਆ, ਉਸ ਤੋਂ ਬਾਅਦ ਉਹਨੂੰ ਆਪਦੇ ਪੇਕਿਆਂ ਤੇ ਵਾਪਸ ਜਾਣ ਤੋਂ ਹੀ ਰੋਕਿਆ ਹੋਇਆ? ਕਿੰਨੇ ਸਾਲ ਬੀਤ ਗਏ, ਉਹ ਇੰਗਲੈਂਡ ਦੀ ਬੌਰਨ ਆ। ਦੂਜੇ ਪਾਸੇ ਉਹਨਾਂ ਦੀ ਮਾਤਾ ਜਿਹੜੀ ਆ, ਉਹ ਕੈਨੇਡਾ ਦੀ ਧਰਤੀ ਤੇ ਜਾਣਾ ਚਾਹੁੰਦੀ ਆ, ਕੈਨੇਡਾ ਦੀ ਧਰਤੀ ਤੇ ਉਹਦੀ ਧੀ ਆ, ਧੀ ਦੇ ਕੋਲੇ ਬੱਚਾ ਹੋਇਆ। ਅਜਿਹਾ ਕੀ ਪਾਪ ਕਰ ਦਿੱਤਾ ਕਿ ਉਹਦੀ ਧੀ ਨੇ ਇੱਕ ਪੁੱਤਰ ਜੰਮ ਲਿਆ ਤੇ ਉਹ ਆਪਦੀ ਨਾਨੀ ਤੇ ਦੋਹਤੇ ਦਾ ਜਿਹੜਾ ਮੇਲ ਮਿਲਾਪ ਹੁੰਦਾ, ਜਿਹਨੂੰ ਆਪਾਂ ਜਨਾਪਾ ਕਹਿ ਦਿੰਦੇ ਹਾਂ, ਉਹ ਕਟਾਉਣ ਦੇ ਲਈ ਧੀਆਂ ਦੇ ਕੋਲ ਅਕਸਰ ਮਾਵਾਂ ਜਾਂਦੀਆਂ ਨੇ। ਮਾਵਾਂ ਉਹਨਾਂ ਦੇ ਕੋਲੇ ਪਹੁੰਚ ਕੇ ਦੁੱਖ ਦਰਦ ਧੀਆਂ ਦਾ ਸਮਝਦੀਆਂ ਨੇ ਤੇ ਉੱਥੇ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਖੁਸ਼ੀਆਂ ਦੇ ਵਿੱਚ ਵੀ ਅਹ, ਹਿੱਸਾ ਪੈਂਦਾ। ਉਹਨਾਂ ਖੁਸ਼ੀਆਂ ਦੇ ਵਿੱਚ ਕੋਈ ਮਤਲਬ ਹੁੰਦਾ, ਪੰਜੀਰੀਆਂ ਬਣਦੀਆਂ, ਬਹੁਤ ਕੁਝ ਹੁੰਦਾ, ਬਹੁਤ ਸਾਰਾ ਕੁਝ ਜਾਣਦੇ ਹੋ। ਉਹਨਾਂ ਦੇ ਵਿੱਚ ਮਾਵਾਂ ਪਹੁੰਚਦੀਆਂ ਹੁੰਦੀਆਂ ਧੀਆਂ ਦੇ ਕੋਲੇ, ਉੱਥੇ ਜਾਣ ਤੋਂ ਰੋਕ ਦੇਣਾ ਇਹ ਕਿੱਡੀ ਕੁ ਸਿਆਣਪ ਵਾਲੀ ਗੱਲ ਆ। ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਦੇ ਘਰੇ ਧੀਆਂ ਹੋਈਆਂ, ਖੁਸ਼ੀਆਂ ਆਈਆਂ ਪੰਜਾਬ ਦੇ ਵਿੱਚ, ਸਾਰਿਆਂ ਨੇ ਜਸ਼ਨ ਮਨਾਏ ਤੇ ਜੇ ਕਿਸੇ ਅਜਿਹੇ ਆਦਮੀ ਦੇ ਘਰੇ ਕੋਈ ਅ, ਦੋਹਤਾ ਪੋਤਾ ਹੁੰਦਾ ਤੇ ਉੱਥੇ ਜਾਣ ਤੋਂ ਰੋਕ ਦੇਣਾ, ਇਹ ਤਾਂ ਦੋਹਰਾ ਮਾਪਦੰਡ ਹੀ ਹੈ, ਹੋਰ ਇਹਨੂੰ ਕੀ ਸਮਝਿਆ ਜਾਵੇ? ਇਹਦਾ ਮਤਲਬ ਹੈ ਸਰਕਾਰਾਂ ਅੰਮ੍ਰਿਤਪਾਲ ਸਿੰਘ ਤੋਂ ਤਾਂ ਡਰਦੀਆਂ ਹੀ ਡਰਦੀਆਂ, ਉਹਦੇ ਪਰਿਵਾਰ ਤੋਂ ਅਜਿਹਾ ਕੀ ਡਰ ਹੈ? ਇਹ ਇੱਕ ਸਵਾਲ ਬਹੁਤ ਵੱਡਾ ਖੜਾ ਹੁੰਦਾ। ਅੰਮ੍ਰਿਤਪਾਲ ਸਿੰਘ ਦਾ ਜੇ ਕੋਈ ਗੁਨਾਹ ਹੈ, ਉਹਨੂੰ ਸਜ਼ਾ ਦੇਣੀ, ਕਿੰਨੀ ਦੇਣੀ, ਇਹ ਕੋਰਟ ਦਾ ਕੰਮ ਆ, ਕਾਨੂੰਨ ਦਾ ਕੰਮ ਆ। ਕਿੰਨੇ ਸਾਲ ਉਹਨੂੰ ਜੇਲ੍ਹ 'ਚ ਰੱਖਣਾ, ਭਾਈ ਉਹਦਾ ਜੇ ਨਾਂ ਚੱਲਦਾ ਤੇ ਉਹ ਲੋਕਾਂ ਦੇ ਵਿੱਚ ਆ, ਉਹ ਬ੍ਰਾਂਡ ਬਣਿਆ ਤੇ ਤੁਹਾਡੇ ਕਰਕੇ ਬਣਿਆ। ਸ਼ਾਇਦ ਜੇ ਉਹ ਐਨਐਸਏ ਨਾ ਲੱਗੀ ਹੁੰਦੀ, ਅੱਜ ਇੰਨਾ ਬ੍ਰਾਂਡ ਨਾ ਹੁੰਦਾ। ਉਹ ਬ੍ਰਾਂਡ ਬਣਿਆ ਤਾਂ ਕਿ ਉਹਨੂੰ ਤੁਸੀਂ ਇੱਕ ਕਾਲ ਕੋਠੜੀ ਤੇ ਪੰਜਾਬ ਦੀ ਧਰਤੀ ਤੋਂ ਕੋਹਾਂ ਦੂਰ ਉਹਨੂੰ ਇੱਕ ਕਾਲ ਕੋਠੜੀ ਦੇ ਵਿੱਚ ਰੱਖਿਆ ਹੋਇਆ, ਜਿੱਥੇ ਉਹਨੂੰ ਮਿਲਣਾ ਇੱਕ ਗੁਨਾਹ ਬਣਿਆ ਹੋਇਆ। ਜੇ ਕੋਈ ਮਿਲਣ ਜਾਂਦਾ, ਉਹਦੇ ਪਿੱਛੇ ਏਜੰਸੀਆਂ, ਸੀਆਈਡੀਆਂ, ਪਤਾ ਨਹੀਂ ਕੀ ਕੁ- ਕੁਛ। ਇਸ ਤਹਿਤ ਜੇ ਉਹਦੀ ਮਾਂ ਅੱਜ ਬਾਹਰ ਜਾ ਰਹੀ ਸੀ ਤਾਂ ਉਹਨੂੰ ਇੱਕ ਰੋਕ ਲੈਣਾ ਇਹ ਕਿਹੋ ਜਿਹਾ? ਤੁਸੀਂ ਵੀ ਸੁਝਾਅ ਕਰਕੇ ਦੱਸਿਓ ਕੀ ਸਰਕਾਰ ਨੇ ਸਹੀ ਕੀਤਾ ਜਾਂ ਇਹਦੇ ਵਿੱਚ ਉਹਨਾਂ ਨੇ ਅਜਿਹੀ ਗਲਤੀ ਕਰ ਲਈ ਹੈ ਕਿ ਜਿਹੜੀ ਆਪਦੇ ਪੈਰਾਂ ਤੇ ਕੁਹਾੜੇ ਵਾਲਾ ਕੰਮ ਕਰੇਗੀ।